ਸਤਿ ਸ਼੍ਰੀ ਅਕਾਲ ਤੁਹਾਡੇ ਸਾਰਿਆਂ ਦਾ ਤੇ ਬਹੁਤ ਧੰਨਵਾਦ ਪਹਿਲਾਂ ਸਾਰਿਆਂ ਦਾ ਆਉਣ ਦੇ ਲਈ, ਕਿਉਂਕਿ ਅੰਮ੍ਰਿਤਸਰ ਮੇਨ ਇਲਾਕਾ ਹੈ ਔਰ ਮੈਨੂੰ ਲੱਗਦਾ ਕਿ ਮਾਝੇ ਵਾਲਿਆਂ ਲਈ ਅ, ਤੁਹਾਡਾ ਸਪੋਰਟ ਜਿਹੜਾ ਬੜਾ ਵੱਡਾ ਹੈ। Shahkot ਫਿਲਮ ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਨਾ ਫਿਲਮ? ਟ੍ਰੇਲਰ ਵੇਖ ਲਿਆ ਸਾਰਿਆਂ ਨੇ? ਕਿਹੜਾ ਟ੍ਰੇਲਰ ਵੇਖਿਆ ਪਹਿਲਾਂ ਮੈਨੂੰ ਇਹ ਦੱਸੋ ਵੀ ਕਿਹੜੀ ਚੀਜ਼ ਜਿਹੜੀ ਫਿਲਮ 'ਚ ਨੋਟਿਸ ਕੀਤੀ ਮੀਡੀਆ ਨੇ?
ਆਪਾਂ ਤੇ ਇੱਕ ਚੀਜ਼ ਇਹ ਵੇਖੀ ਹੈ ਵੀ ਇਹਨੂੰ ਡਾਇਰੈਕਟ ਸਾਡੇ ਵੱਡੇ ਭਰਾ ਨੇ ਕੀਤਾ, ਰਜੀਵ ਭਾਈ ਨੇ। ਉਸ ਤੋਂ ਬਾਅਦ
ਤੇ ਆਪਾਂ ਜਾਈਏ ਫਿਰ, ਆਪਾਂ ਜਾਈਏ ਫਿਰ।
ਵੱਡਾ ਕਹਿ ਕੇ ਬਜ਼ੁਰਗ ਕਰਦਾ।
ਮੈਂ ਇਹ ਚੀਜ਼ ਚਾਹੁੰਦੀ ਸੀ।
ਉਸ ਤੋਂ ਬਾਅਦ ਗੁਰੂ ਭਾਜੀ, ਜਿਨ੍ਹਾਂ ਨੂੰ ਅੱਗੇ ਗਾਣਿਆਂ 'ਚ ਤੇ ਬਹੁਤ ਵਾਰੀ ਦੇਖਿਆ ਵਾ, ਮੇਨ ਲੀਡ ਤੇ ਦੇਖ ਰਹੇ ਆ, ਬਹੁਤ ਵੱਡੀ ਗੱਲ ਹੈ। ਗੁਰਸ਼ਬਦ ਜੀ ਨੂੰ ਆਪਾਂ ਆਲਰੇਡੀ ਦੇਖ ਚੁੱਕੇ ਆ, ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਤੁਹਾਡੀ ਤੇ ਮੈਂ ਕਹਿੰਦਾ ਤਾਰੀਫ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਸਾਰੀ ਦੁਨੀਆ ਕਰਦੀ।
ਅੱਛਾ, ਇੱਕ ਨਾ ਬੜੀ ਚੰਗੀ ਗੱਲ ਹੈ ਕਿ ਉਹ ਕਹਿੰਦੇ ਵੀ ਨਿੱਘੀਆਂ ਗਲਵੱਕੜੀ ਪਾਈਆਂ ਨੂੰ ਤੇ ਅ, ਸਭ ਹਿੰਦੂ ਸਕਿਆ ਭਾਈਆਂ ਨੂੰ ਤੇ ਸੱਚ ਬੋਲਦੀਆਂ ਅਖਬਾਰਾਂ ਨੂੰ, ਸਰਹੱਦ ਦੇ ਪਹਿਰੇਦਾਰਾਂ ਨੂੰ। ਦੋਵੇਂ ਚੀਜ਼ਾਂ ਅੱਜ ਅਸੀਂ ਕਵਰ ਕਰ ਰਹੇ ਹਾਂ, ਸਰਹੱਦ ਦੇ ਪਹਿਰੇਦਾਰ ਵੀ ਤੇ ਸੱਚ ਬੋਲਦੀਆਂ ਅਖਬਾਰਾਂ। ਸੋ Shahkot ਫਿਲਮ ਜਿਹੜੀ ਹੈ ਉਹ ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬੀ ਸਿਨੇਮੇ ਦੀ ਬੜੀ ਵੱਖਰੀ ਫਿਲਮ ਹੈ ਕਿ ਗੁਰੂ ਉਹਨਾਂ ਦੀ ਪਹਿਲੀ ਫਿਲਮ ਹੈ। ਇਸ ਇਲਾਕੇ ਚੋਂ, ਛੋਟੇ ਜਿਹੇ ਪਿੰਡ ਚੋਂ ਆਪਣੇ ਸੁਪਨਿਆਂ ਨਾਲ ਉੱਡਦਾ ਹੋਇਆ ਮੁੰਡਾ, ਜਿਹਨੂੰ ਬਾਲੀਵੁੱਡ ਨੇ ਸਿਰ ਤੇ, ਤੁਹਾਨੂੰ ਪਤਾ ਹੀ ਹੈ, ਮਤਲਬ ਨਾਟ ਰੀਚੇਬਲ ਪੰਜਾਬ ਲਈ ਜਿਹੜਾ ਹੋਇਆ, ਪਰ ਜਦੋਂ ਬੰਦਾ ਇੰਨੀ ਬੁਲੰਦੀ ਤੇ ਪਹੁੰਚ ਕੇ ਵਾਪਸ ਆਪਣੇ ਘਰ 'ਚ ਇਹ ਆਮਦ ਕਰਦਾ ਵੀ ਆਪਣੀ ਮੈਂ ਜ਼ੁਬਾਨ ਨੂੰ ਪ੍ਰਮੋਟ ਕਰਨਾ, ਸਿਨੇਮੇ ਨੂੰ ਪ੍ਰਮੋਟ ਕਰਨਾ, ਮਿਊਜ਼ਿਕ ਕਿੱਡਾ ਵੱਡਾ ਹੈ, ਪਰ ਇਹਨੇ ਇਹ ਜ਼ਿੰਮੇਵਾਰੀ ਚੁੱਕੀ ਕਿ ਪੰਜਾਬੀ ਸਿਨੇਮਾ ਵੱਡਾ ਹੋਣਾ ਚਾਹੀਦਾ। ਔਰ Shahkot ਫਿਲਮ ਦੇ ਵਿੱਚ ਜਿਹੜੀ ਸਭ ਤੋਂ ਨੋਟਿਸ ਕਰਨ ਵਾਲੀ ਗੱਲ ਸੀਗੀ ਕਿ ਉਹਦੇ ਵਿੱਚ ਊੜਾ ਐੜਾ ਦੇ ਪ੍ਰੋਮੋ ਨਾਲ ਉਹ ਪ੍ਰਮੋਟ ਹੋਈ ਹੈ। ਪੰਜਾਬੀ ਜ਼ੁਬਾਨ ਦੇ ਲਈ ਉਹ ਕਿੱਡੀ ਵੱਡੀ ਗੱਲ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿੱਥੇ ਅਸੀਂ ਮਿਊਜ਼ਿਕ ਦੇ ਨਾਲ ਦੱਸ ਰਹੇ ਹਾਂ, ਉੱਥੇ ਅਸੀਂ ਇਹ ਦੱਸ ਰਹੇ ਹਾਂ ਕਿ ਪੰਜਾਬੀ ਜ਼ੁਬਾਨ ਕਿੰਨੀ ਅਮੀਰ ਹੈ। ਜਿਹੜੇ ਬੱਚੇ ਇਹਨਾਂ ਨੂੰ ਫੋਲੋ ਕਰਦੇ ਨੇ ਗਾਣੇ, ਉਹ ਇਹਨਾਂ ਕੋਲੋਂ ਜਦੋਂ ਊੜਾ ਐੜਾ ਸਿੱਖਣਗੇ, ਉਹ ਤੁਹਾਨੂੰ ਪੁੱਛਣਗੇ ਵੀ ਊੜਾ ਐੜਾ ਸਾਨੂੰ ਸਿਖਾਓ, ਤੁਹਾਨੂੰ ਆਉਂਦਾ ਕਿ ਨਹੀਂ, ਤੁਸੀਂ ਦੁਬਾਰਾ ਤੋਂ ਸਿੱਖੋਗੇ ਜਿਹੜੇ ਭੁੱਲੇ ਹੋਏ ਹੋ। ਸੋ ਗੁਰੂ ਦੀ ਇਹ ਪਹਿਲੀ ਫਿਲਮ ਹੈ, ਗੁਰਸ਼ਬਦ ਦੇ ਨਾਲ ਰਾਜੀਵ ਢੀਂਗਰਾ ਜੀ ਇਹਨਾਂ ਨੇ ਡਾਇਰੈਕਟ ਕੀਤੀ ਹੈ। ਮੈਨੂੰ ਲੱਗਦਾ ਕਿ ਆਪਾਂ ਜਿਹੜੇ ਵੀ ਸਵਾਲ ਕਰਨੇ ਗੁਰੂ ਨੂੰ ਪੁੱਛ।
ਹਾਂਜੀ ਗੁਰੂ ਜੀ, ਪਹਿਲੀ ਮੂਵੀ ਹੈ ਤੁਹਾਡੀ।
ਹਾਂਜੀ, ਧੰਨਵਾਦ ਆਉਣ ਵਾਸਤੇ। ਤੇ ਇਹ ਜਿਹੜਾ ਆਈਡੀਆ ਸੀ ਢਾਬੇ ਦੀ ਆਪਾਂ ਪ੍ਰੈਸ ਕਾਨਫਰੰਸ ਕਰਨੀ ਸੀ, ਇਹ ਮੇਰਾ ਹੀ ਸੀ।
ਅੱਛਾ, ਮੈਂ ਇਹ ਵੀ ਸੋਚ ਰਿਹਾ ਸੀ ਵੀ ਤੁਸੀਂ ਇਹ ਢਾਬੇ ਦਾ ਨਾਮ ਵੀ ਬੜਾ ਚੁਣ ਕੇ ਦੇਖੋ, ਤੁਹਾਡੀ ਫਿਲਮ ਦੇ ਨਾਲ ਮੈਚ ਕਰਦਾ ਸ਼ਾਹ।
ਹਾਂ, ਇਹ ਮੈਂ ਕਿਉਂਕਿ ਤੁਸੀਂ ਕਿਉਂਕਿ ਦੇਖੋ ਦੇਖੋ ਅੱਜ ਤੱਕ ਤੁਸੀਂ ਕਦੇ ਆਏ ਹੋ ਢਾਬੇ ਤੇ ਪ੍ਰਮੋਸ਼ਨ ਕਰਨ?
ਨਹੀਂ।
ਕਿਉਂਕਿ ਅੱਜ ਤੱਕ ਗੁਰੂ ਰੰਧਾਵਾ ਦੀ ਫਿਲਮ ਨਹੀਂ ਨਾ ਆਈ। ਹੁਣ ਤੁਸੀਂ ਹਰ ਵਾਰ ਜਦੋਂ ਮੇਰੀ ਫਿਲਮ ਆਇਆ ਕਰੇਗੀ ਤੁਹਾਨੂੰ ਨਵੀਆਂ ਨਵੀਆਂ ਜਗ੍ਹਾਵਾਂ 'ਤੇ ਇਨਵਾਈਟ ਕਰਾਂਗੇ ਤਾਂ ਕਿ ਤੁਹਾਨੂੰ ਵੀ ਕੁਝ ਨਵਾਂ ਅੱਖਾਂ ਨੂੰ ਵੀ ਦੇਖਣ ਨੂੰ ਮਿਲੇ ਤੇ ਇੱਕ ਐਕਸਪੀਰੀਅੰਸ ਵੀ ਨਵਾਂ ਮਿਲੇ ਤੇ ਆਪਾਂ ਆਪਣੇ ਰੂਟਸ ਨਾਲ ਹੋਰ ਵਧੀਆ ਤਰੀਕੇ ਨਾਲ ਜੁੜ ਸਕੀਏ। ਆਪਾਂ ਫਾਈਵ ਸਟਾਰ ਦੀਆਂ ਲੌਬੀ ਚੋਂ ਬਾਹਰ ਨਿਕਲ ਕੇ ਜਿੱਥੋਂ ਆਪਾਂ ਸ਼ੁਰੂ ਹੋਏ ਹਾਂ ਉੱਥੇ ਵਾਪਸ ਬਹਿ ਸਕੀਏ। ਤੇ ਰਜੀਵ ਭਾਜੀ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ। ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਮੈਨੂੰ ਸਟੋਰੀ ਸੁਣਾਈ ਸੀ, ਵਨ ਲਾਈਨਰ ਸੁਣਾਇਆ ਸੀ ਸਟੋਰੀ ਦਾ ਕਿ ਅ, ਜਿਹੜੀ ਮੇਰੇ ਕੋਲ ਇੱਕ ਫਿਲਮ ਆ ਇਹਨਾਂ ਕੋਲ, ਉਹਨਾਂ ਦੱਸਿਆ ਸੀ ਕਿ ਬੰਦੇ ਦੇ ਘਰ ਵਾਪਸ ਆਉਣ ਦੀ, ਮੁੰਡੇ ਦੇ ਘਰ ਵਾਪਸ ਆਉਣ ਦੀ ਕਹਾਣੀ ਆ, ਜੋ ਅਸੀਂ ਸਾਰੇ ਹੀ ਆਪਣੇ ਘਰ ਵਾਪਸ ਹੀ ਜਾ ਰਹੇ ਹਾਂ ਜੀ ਐਵਰੀ ਡੇ। ਜਿਵੇਂ ਜਿਵੇਂ ਅਸੀਂ ਦਿਨ ਕੱਟ ਰਹੇ ਹਾਂ, ਸਾਨੂੰ ਆਪਣੇ ਘਰ ਦਾ ਜ਼ਿਆਦਾ ਮੋਹ ਆਉਂਦਾ। ਜਦ ਆਪਾਂ ਜਿੱਥੇ ਵੀ ਹੋਈਏ, ਅ, ਦੁਨੀਆ 'ਚ ਕਿਸੇ ਵੀ ਕੋਨੇ 'ਤੇ ਬੈਠੇ ਹੋਈਏ, ਆਪਾਂ ਇੱਕ ਦੂਜੇ ਨੂੰ ਆਹੀ ਪੁੱਛਦੇ ਹਾਂ ਕਿ ਵੀ ਤੁਹਾਡਾ ਪਿੰਡ ਕਿਹੜਾ, ਤੁਸੀਂ ਕਿੱਥੋਂ, ਤੁਹਾਡਾ ਬੈਕਗਰਾਉਂਡ ਕੀ ਆ, ਅਤੇ ਵਾਪਸ ਅ, ਮੁੜ ਤੁਰ ਕੇ ਆਪਾਂ ਪਿੰਡ ਹੀ ਜਾਣਾ ਜੀ। ਅਤੇ ਇਹੀ ਸਟੋਰੀ ਆ, ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ। ਅਤੇ ਰਜੀਵ ਭਾਈ ਨੂੰ ਮੈਂ ਕਿਹਾ ਕਿ ਜਦੋਂ ਵੀ ਮੈਂ ਫਿਲਮ ਕਰਾਂਗਾ, ਮੈਂ ਆਹੀ ਕਰਾਂਗਾ, ਅਤੇ ਜੇ ਕਿਸੇ ਨੂੰ ਤੁਸੀਂ ਦਿੱਤੀ ਇਹ ਫਿਲਮ ਤਾਂ ਫਿਰ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ।
ਰੰਧਾਵਾ ਸਾਹਿਬ, ਇੱਕ ਸਵਾਲ ਹੈ ਕਿ ਅ, ਵਿਲੱਖਣ ਕੀ ਹੈਗਾ ਵਾ ਵੀ ਅ, ਜਿਹੜੇ ਸਿਨੇਮਾ ਘਰ ਦਰਸ਼ਕ ਦੇ ਪ੍ਰੇਮੀ ਨੇ, ਅਪਰੋਚ ਹੋਏਗੀ ਤੇ ਹੱਦ ਤੋਂ ਵੱਧ ਜਾਣਗੇ ਸਿਨੇਮਾ ਘਰਾਂ 'ਚ? ਅੱਜ ਕੀ ਡਿਫਰੈਂਟ ਲੈ ਕੇ ਆਏ ਹੋ ਪੰਜਾਬੀ ਸਿਨੇਮਾ ਦੇ ਵਿੱਚ?
ਅ, ਇੱਕ ਤੇ ਇਹ ਫਿਲਮ ਦੇ ਵਿੱਚ ਆਪਾਂ ਅ, ਪੰਜਾਬੀ ਨੂੰ ਅ, ਬੜੇ ਡਿਫਰੈਂਟ ਤਰੀਕੇ ਨਾਲ ਪ੍ਰਮੋਟ ਕਰਿਆ। ਅੱਜ ਤੱਕ ਜਿੰਨੀਆਂ ਵੀ ਫਿਲਮਾਂ ਆਈਆਂ, ਉਹਦੇ 'ਚ ਆਪਾਂ ਕਦੇ ਵੀ ਆਪਣੇ ਪੈਂਤੀ ਅੱਖਰਾਂ ਦਾ ਜ਼ਿਕਰ ਨਹੀਂ ਕੀਤਾ। ਆਪਾਂ ਦੱਸਿਆ ਨਹੀਂ ਕਿ ਪੰਜਾਬੀ ਸ਼ੁਰੂ ਕਿੱਥੋਂ ਹੋਈ ਹੈ। ਇੱਕ ਤਾਂ ਆਪਾਂ ਉਹਨੂੰ ਬਹੁਤ ਮੇਨ ਰੱਖ ਕੇ ਪ੍ਰਮੋਸ਼ਨ ਕਰ ਰਹੇ ਹਾਂ ਜੀ। ਅ, ਦੂਸਰਾ ਜਿਹੜੇ ਇਹਦੀ ਜਿਹੜੀ ਸਟੋਰੀ ਆ, ਉਹ ਘਰ ਵਾਪਸ ਆਉਣ ਦੀ ਸਟੋਰੀ ਆ, ਜੋ ਕਿ ਆਪਾਂ ਸਾਰਿਆਂ ਨੇ ਆਪਣੇ ਘਰ ਵਾਪਸ ਜਾਣਾ। ਅ, ਤੀਜਾ ਜਿਹੜਾ ਕੁੜੀ ਦਾ ਕਰੈਕਟਰ ਆ, ਉਹ ਥੋੜ੍ਹਾ ਔਟਿਸਟਿਕ ਕਰੈਕਟਰ ਆ, ਅਤੇ ਅਸੀਂ ਉਹ ਵੀ ਇੱਕ ਮੁੱਦਾ ਛੇੜਿਆ ਕਿ ਅ, ਆਪਾਂ ਅਕਸਰ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜਾਂ ਪੰਜਾਬ 'ਚ ਬੇਸਿਕਲੀ ਜਾਂ ਜਿਹੜੇ ਵੀ ਅ, ਜਿੱਥੇ ਜ਼ਿਆਦਾ ਅ, ਮਤਲਬ ਅ, ਆਪਾਂ ਆਪਣੀ ਗੱਲ ਕਰੀਏ ਤਾਂ ਆਪਾਂ ਜਦੋਂ ਕੋਈ ਸਾਨੂੰ ਗੱਲ ਦੱਸਦਾ ਕਿ ਕਿਸੇ ਨੂੰ ਡਿਪਰੈਸ਼ਨ ਆ ਜਾਂ ਕੋਈ ਕਿਸੇ ਚੀਜ਼ 'ਚੋਂ ਨਿਕਲ ਰਿਹਾ, ਤਾਂ ਆਪਾਂ ਕਹਿੰਦੇ ਨਹੀਂ ਨਹੀਂ, ਦੋ ਤਿੰਨ ਚਪੇੜਾਂ ਮਾਰੋ, ਉਹਨੇ ਠੀਕ ਹੋ ਜਾਣਾ। ਉਹ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ, ਕਿਉਂਕਿ ਅ, ਕਈ ਵਾਰ ਕਿਸੇ ਨੂੰ ਇੱਕ ਬੰਦਾ ਚਾਹੀਦਾ ਹੁੰਦਾ ਜਿਹੜਾ ਉਹਦੀ ਗੱਲ ਸੁਣੇ, ਬੰਦਾ ਚਾਹੀਦਾ ਹੁੰਦਾ ਜਿਹੜਾ ਉਹਦਾ ਸਹਾਰਾ ਬਣੇ, ਅਤੇ ਇੱਕ ਲ- ਇੱਕ ਲਾਈਫ ਦੇ ਨਾਲ ਬਹੁਤ ਸਾਰੀਆਂ ਲਾਈਫ ਚੇਂਜ ਹੋ ਸਕਦੀਆਂ ਨੇ। ਅਤੇ ਆਪਾਂ ਇਹ 'ਚ ਦੱਸਿਆ ਕਿ ਜੇ ਇੱਕ ਚੰਗਾ ਬੰਦਾ ਅ, ਜਿਹੜਾ ਕਿਸੇ ਉਸ ਉੱਦਾਂ ਦੇ ਫੇਸ 'ਚੋਂ ਲੰਘਦੇ ਹੋਏ ਅ, ਦੂਜੇ ਵਿਅਕਤੀ ਦੀ ਗੱਲ ਚੰਗੀ ਤਰ੍ਹਾਂ ਸੁਣ ਲੇ, ਤਾਂ ਉਹ ਹੀਲ ਹੋ ਸਕਦਾ ਵਾ। ਅ, ਤੀਸਰੀ ਗੱਲ, ਇਹ ਜਿਹੜੇ ਇੰਸੀਡੈਂਟ ਨੇ ਦੋ ਹਜ਼ਾਰ ਇੱਕ ਦੋ ਦੇ ਰੀਅਲ ਲਾਈਫ ਇੰਸੀਡੈਂਟ ਤੋਂ ਇੰਸਪਾਇਰ ਨੇ, ਜਦੋਂ ਅ, ਮੁੰਡੇ ਡੰਕੀ ਲਾ ਕੇ ਬਾਹਰ ਜਾਂਦੇ ਸੀ ਅਤੇ ਗ੍ਰੀਸ ਵਾਲੇ ਰੂਟ ਥਾਣੀ ਟਰਕੀ 'ਚ ਫੜੇ ਜਾਂਦੇ ਸੀ, ਉਹਨਾਂ ਨੂੰ ਪ੍ਰਿਜ਼ਨਰ ਐਕਸਚੇਂਜ ਪ੍ਰੋਗਰਾਮ ਦੇ ਰਾਹੀਂ ਪਾਕਿਸਤਾਨ ਭੇਜ ਦਿੱਤਾ ਜਾਂਦਾ ਸੀ, ਅਤੇ ਇਹ ਉਹ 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 ਸਟੋਰੀ ਹੈ।
ਕੁਝ ਲੋਕਾਂ ਵੱਲੋਂ ਵਿਰੋਧ ਵੀ ਹੋ ਰਿਹਾ ਫਿਲਮ ਦਾ, ਕਿਉਂ ਹੋ ਰਿਹਾ, ਥੋੜਾ ਜਿਹਾ ਉਹ ਦੱਸੋ।
ਅੱਛਾ, ਇਹ ਮੈਨੂੰ ਲੱਗਦਾ ਅ, ਮੇਰੇ ਤੱਕ ਮੈਨੂੰ ਵੀਡੀਓ ਭੇਜੀ ਸੀ ਭਾਈ।
कुछ तो लोग कहेंगे, लोगों का काम है कहना।
ਨਹੀਂ, ਉਹ ਵੀ ਕੋਈ ਗੱਲ ਨਹੀਂ। ਮੈਨੂੰ ਲੱਗਦਾ ਅ, ਜਦੋਂ ਤੁਸੀਂ ਪਬਲਿਕ ਫਿਗਰ ਹੁੰਦੇ ਹੋ ਤਾਂ ਅ, ਜਿੱਦਾਂ ਹੁਣ ਤੁਸੀਂ ਅੱਜ ਮੈਨੂੰ ਮਿਲੇ ਹੋ, ਪਹਿਲੀ ਵਾਰ ਮੈਂ ਤੁਹਾਨੂੰ ਮਿਲਿਆ ਵਾਂ, ਤੁਸੀਂ ਮੇਰੇ ਵਾਸਤੇ ਮੇਰੇ ਮੇਰੇ ਲਈ ਕੋਈ ਪਰਸੈਪਸ਼ਨ ਬਣਾ ਕੇ ਬੈਠੇ ਹੋਗੇ ਮਨ ਦੇ ਵਿੱਚ, ਮੈਂ ਤੁਹਾਡੇ ਸਾਰਿਆਂ ਲਈ ਬਣਾ ਕੇ ਬੈਠਾ ਹੋਵਾਂਗਾ, ਅਤੇ ਤੁਹਾਡੀ ਜਾਇਜ਼ ਆ ਪਰਸੈਪ ਪਰਸੈਪਸ਼ਨ ਬਣਾਉਣਾ, ਕਿਉਂਕਿ ਅ, ਤੁਹਾਨੂੰ ਖੁੱਲ੍ਹਾ ਸੋਚਣ ਦਾ ਹੱਕ ਆ। ਪਬਲਿਕ ਫਿਗਰ ਜਦੋਂ ਤੁਸੀਂ ਸਮਰਪਿਤ ਕਰਤਾ ਲੋਕਾਂ ਨੂੰ ਆਪਣੇ ਆਪ ਨੂੰ, ਤਾਂ ਕੋਈ ਕੁਛ ਵੀ ਕਹਿ ਸਕਦਾ। ਉਹਨਾਂ ਦਾ ਜਿਹੜਾ ਵਿਰੋਧ ਆ ਉਹ ਇਹ ਹੈ ਜੀ ਮੈਂ ਕਿ ਅਸੀਂ ਉਹਦੇ 'ਚ ਅ, ਪਿਆਰ ਪ੍ਰਮੋਟ ਕਰ ਰਹੇ ਹਾਂ, ਸ਼ਾਇਦ ਮੈਂ ਜਦੋਂ ਤੱਕ ਮੈਂ ਵੇਖਿਆ, ਜਾਂ ਉਹ ਕਹਿ ਰਹੇ ਨੇ ਕਿ ਪਾਕਿਸਤਾਨ ਦੀ ਗੱਲ ਹੋ ਰਹੀ ਆ। I think ਬਹੁਤ ਸਾਰੀਆਂ ਫਿਲਮਾਂ 'ਚ ਪਹਿਲਾਂ ਵੀ ਹੁੰਦੀ ਰਹੀ ਹੈ ਜੀ ਗੱਲ, ਅਤੇ ਇਹ ਜਿਹੜੀ ਆ ਇੱਧਰਲੇ ਤੋਂ ਉੱਧਰਲੇ ਪੰਜਾਬ ਦੀ ਸਟੋਰੀ ਸਟੋਰੀ ਆ ਜੀ, ਤੇ ਇਹਦੇ 'ਚ ਆਪਾਂ ਤੇ ਪਿਆਰ ਦੀ ਗੱਲ ਕਰ ਰਹੇ ਹਾਂ, ਬਾਕੀ ਫਿਲਮ ਵੇਖ ਕੇ ਪਤਾ ਲੱਗੇਗਾ।
ਰੰਧਾਵਾ ਸਾਹਿਬ ਇੱਕ
ਰੰਧਾਵਾ ਜੀ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਲਹਿੰਦੇ ਲਹਿੰਦੇ ਪੰਜਾਬ ਦੇ ਆਪਣੇ ਨਾਲ
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ? ਫਿਲਮ ਗਾਣੇ ਤਾਂ ਤੁਹਾਡੇ ਬਹੁਤ ਹਿੱਟ ਹੁੰਦੇ ਹੀ ਆ, ਬਹੁਤ ਪਸੰਦ ਕਰਦੇ ਆ ਤੁਹਾਨੂੰ। ਫਿਲਮ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਫਿਲਮ ਦਾ ਬਹੁਤ ਵਧੀਆ ਜੀ। ਮੈਂ ਪਹਿਲਾਂ ਸੋਚਿਆ ਨਹੀਂ ਸੀ ਕਦੇ ਮੈਂ ਫਿਲਮ ਕਰਾਂਗਾ, ਕਿਉਂਕਿ ਫਿਲਮ ਇੱਕ ਬਹੁਤ ਜ਼ਿੰਮੇਵਾਰੀ ਵਾਲੀ ਕੰਮ ਆ। ਇਹ ਦੋ ਮਿੰਟ ਦਾ ਗਾਣਾ ਨਹੀਂ ਆ, ਇਹ ਇਹ ਲੋਕਾਂ ਨੂੰ ਸੇਧ ਦੇਣ ਵਾਲੀ ਗੱਲ ਆ ਜੀ। ਇੱਥੇ ਤੁਸੀਂ ਸਿਨੇਮੇ ਦੇ ਨਾਲ ਬਹੁਤ ਸਾਰੇ ਮਾਈਂਡਸ ਚੇਂਜ ਕਰ ਸਕਦੇ ਹੋ, ਸਿਨੇਮੇ ਦੇ ਨਾਲ ਤੁਸੀਂ ਆਪਣਾ ਜਿਹੜੀ ਤੁਹਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਇੱਕ ਡਾਇਰੈਕਸ਼ਨ ਦੇ ਸਕਦੇ ਹੋ। ਅਤੇ ਮੈਨੂੰ ਸੀ ਕਿ ਜਦੋਂ ਮੈਂ ਉਹਦੇ ਲਈ ਤਿਆਰ ਹੋਵਾਂਗਾ, ਮੈਂ ਉਦੋਂ ਫਿਲਮ ਕਰਾਂਗਾ, ਕਿਉਂਕਿ ਅਕਸਰ ਜਦੋਂ ਵੀ ਕਿਸੇ ਸਿੰਗਰ ਦਾ ਗਾਣਾ ਇੱਕ ਅੱਧਾ ਹਿੱਟ ਹੁੰਦਾ, ਉਹਨੂੰ ਫਿਲਮ ਮਿਲ ਜਾਂਦੀ ਆ, ਉਹ ਫਿਰ ਫਿਲਮਾਂ ਕਰ ਲੈਂਦਾ, ਫਿਰ ਉਹ ਫਿਲਮਾਂ ਫਲੋਪ ਕਰ ਲੈਂਦਾ, ਫਿਰ ਉਹਦਾ ਗਾਣਾ ਵੀ ਨਹੀਂ ਚੱਲਦਾ ਕੋਈ। ਅਤੇ ਮੈਨੂੰ ਸੀ ਆਹ ਤੇ ਜਵਾਬ ਦੇ ਲੈਣ ਦਿਓ ਭਾਜੀ, ਓਏ ਆਹ ਤੇ ਜਵਾਬ ਦੇ ਲੈਣ ਦਿਓ।
ਅੱਛਾ ਰੰਧਾਵਾ ਜੀ, Shahkot ਨਾਲ ਕੀ ਲਿੰਕ ਕੀ ਹੈ ਫਿਲਮ ਦਾ? ਉਹ ਅੱਛਾ, ਚਲੋ।
ਹਾਂਜੀ, ਸਮਝੋ ਤੁਹਾਡਾ ਜਨਮ ਦਿਨ ਆਇਆ ਨਹੀਂ, ਮੈਂ ਤੁਹਾਨੂੰ ਹੈਪੀ ਬਰਥਡੇ ਕਰਦਾ।
ਹਾਏ।
ਆਈ ਹੈ
ਤੇ ਮੈਨੂੰ ਲੱਗਾ ਜਦੋਂ ਮੈਂ ਰੈਡੀ ਹੋਵਾਂਗਾ, ਮੈਂ ਉਦੋਂ ਫਿਲਮ ਕਰਾਂਗਾ। ਅਤੇ ਰਜੀਵ ਭਾਈ ਨੇ ਮੈਨੂੰ ਰੈਡੀ ਕੀਤਾ ਫਿਲਮਾਂ ਕਰਨ ਵਾਸਤੇ ਨਾ ਮੈਨੂੰ, ਕਿਉਂਕਿ ਮੈਂ ਖੁਦ ਸਿਨੇਮਾ ਲਵਰ ਹਾਂ ਜੀ, ਬਹੁਤ ਬਹੁਤ ਤਗੜੇ ਲੈਵਲ 'ਤੇ। ਮੈਨੂੰ ਲੱਗਦਾ ਜਿੰਨੇ ਵੀ ਤੁਸੀਂ ਇੱਥੇ ਸਾਰਿਆਂ ਨੇ ਖੜ੍ਹੇ ਹੋ, ਮੇਰੇ ਤੋਂ ਤੇਜ਼ ਊੜਾ ਆੜਾ ਕੋਈ ਨਹੀਂ ਬੋਲ ਸਕਦਾ ਅਤੇ ਮੇਰੇ ਤੋਂ ਜ਼ਿਆਦਾ ਕਿਸੇ ਨੇ ਫਿਲਮਾਂ ਨਹੀਂ ਵੇਖੀਆਂ ਹੋਣੀਆਂ। ਅਤੇ ਮੈਨੂੰ ਸੀ ਕਿ ਮੈਂ ਜਦੋਂ ਸਿਨੇਮੇ 'ਚ ਆਵਾਂ ਜਾਂ ਫਿਲਮਾਂ ਕਰਾਂ ਤਾਂ ਮੈਂ ਸੈਂਸੀਬਲ ਚੀਜ਼ਾਂ ਕਰਾਂ, ਮੈਂ ਡਿਫਰੈਂਟ ਚੀਜ਼ਾਂ ਕਰਾਂ ਜਿਹੜੀਆਂ ਆਪਾਂ ਹੁਣ ਸਿਨੇਮੇ 'ਚ ਲੈ ਕੇ ਆਵਾਂਗੇ। ਹਾਂਜੀ ਭਾਜੀ।
ਨਹੀਂ, Shahkot ਨਾਲ ਕੀ ਲਿੰਕ ਫਿਲਮ ਦਾ?
Shahkot ਜੀ ਬਾ ਪਿੰਡ ਆ ਜੀ, ਇੱਧਰ ਵੀ ਅਤੇ ਉੱਧਰ ਵੀ।
ਨਹੀਂ, ਕੋਈ ਕਹਾਣੀ ਹੋਏਗੀ Shahkot.
ਨਹੀਂ ਬਾ, ਮੈਨੂੰ ਮਾਸਟਰ ਸਲੀਮ ਭਾਈ ਬਹੁਤ ਵਧੀਆ ਲੱਗਦੇ ਨੇ, ਉਹਨਾਂ ਦੇ ਪਿੰਡ ਦਾ ਨਾਂ Shahkot ਹੈ, ਤਾਂ ਆਪਾਂ Shahkot ਨਾਂ ਰੱਖ ਲਿਆ।
ਤੇ ਜੀ ਸ਼ਾਹ Shahkot ਤੋਂ।
ਜੇ ਡਿਸਕ੍ਰਾਈਬ ਕਰਨਾ ਹੋਵੇ
ਬਿਲਕੁਲ।
ਦੇਖੋ, ਕੋਈ ਫਿਲਮ ਜਿਹੜੀ ਹੈ।
Shahkot ਨੂੰ ਭਾਜੀ ਦੋ ਵਰਡਾਂ 'ਚ ਕੀ ਕਰੋਗੇ?
ਦੋ ਵਰਡਾਂ 'ਚ ਜੇ Shahkot ਨੂੰ ਡਿਸਕ੍ਰਾਈਬ ਕਰਨਾ ਹੋਏ ਤੇ ਰਜੀਵ ਢਿੰਗਰਾ,
ਹਾਂ।
ਕਿਉਂਕਿ ਇਹਨਾਂ ਦਾ ਵਰਲਡ ਆ।
ਜਿਸਮਾਂ ਤੋਂ ਪਾਰ ਦੀ ਗੱਲ ਹੈ।
ਨਹੀਂ, ਇਹਨਾਂ ਦਾ ਵਰਲਡ ਆ। ਨਹੀਂ, ਵੈਸੇ ਗੱਲ ਦੱਸਦਾ, ਇਹ ਇਹਨਾਂ ਦਾ ਵਰਲਡ ਆ। ਮੈਂ ਅੱਗੇ ਸਾਰੇ ਇੰਟਰਵਿਊ 'ਚ ਇਹ ਕਹਿ ਰਿਹਾ, ਮੇਰੀ ਥਾਂ 'ਤੇ, ਸ਼ਬਦ ਭਾਈ ਦੀ ਥਾਂ 'ਤੇ ਜਾਂ ਹੀਰੋਇਨ ਦੀ ਥਾਂ 'ਤੇ ਜਾਂ ਸਾਰੇ ਕਰੈਕਟਰ ਥਾਂ 'ਤੇ ਕੋਈ ਵੀ ਹੁੰਦਾ ਤਾਂ ਫਿਲਮ ਇੱਦਾਂ ਦੀ ਹੀ ਬਣਨੀ ਸੀ, ਕਿਉਂਕਿ ਇਹਨਾਂ ਦੀ ਦੁਨੀਆ ਵਾ। ਇੱਕ ਫਿਲਮ ਜਿਹੜੀ ਹੁੰਦੀ ਆ, ਜਿਹੜਾ ਗਾਣਾ ਵਾ, ਉਹ ਇੱਕ ਆਰਟਿਸਟ ਦੀ ਦੁਨੀਆ ਹੁੰਦੀ ਆ, ਫਿਲਮ ਇੱਕ ਡਾਇਰੈਕਟਰ ਦੀ ਦੁਨੀਆ ਹੁੰਦੀ ਆ, ਅਤੇ ਜਿਹੜੀ ਇਹ Shahkot ਆ, ਇਹ ਰਜੀਵ ਢਿੰਗਰਾ ਹੀ ਆ।
ਅੱਛਾ, ਇੱਕ ਵੱਡਾ ਸਵਾਲ ਹੈ, ਐਡ ਕਰ ਲੈਂਦੇ ਹਾਂ। ਤੁਸੀਂ ਸੱਭਿਆਚਾਰ ਵਿਰਸੇ ਦੀ ਗੱਲ ਕੀਤੀ ਹੈ, ਚਲੋ ਪ੍ਰਮੋਟ ਕਰਦੇ ਆ।
ਹਾਂਜੀ,
ਆਪਾਂ ਜਿੰਨੇ ਵੀ ਇੱਥੇ ਬੈਠੇ ਸ਼ਾਇਦ ਛੱਬੀ ਅੱਖਰ ਜਿਹੜੇ ਏ ਬੀ ਸੀ ਦੇ ਸਾਰਿਆਂ ਨੂੰ ਚੇਤਾ ਹੋਣਗੇ, ਪੈਂਤੀ ਅੱਖਰਾਂ ਦਾ ਸ਼ਾਇਦ ਹੀ ਮੈਨੂੰ ਲੱਗਦਾ ਆਪਾਂ ਪਰਿਵਾਰ 'ਚ ਹੀ, ਸਾਰਾ ਪਰਿਵਾਰ ਹੀ ਬੈਠੇ ਆ, ਨੌਲੇਜ ਘੱਟ ਹੋਏਗੀ।
ਬਿਲਕੁਲ ਬਿਲਕੁਲ
ਤੁਸੀਂ ਕਿਹਾ ਵੀ ਆਪਾਂ ਪੰਜਾਬੀ ਵਿਰਸੇ ਨੂੰ ਵੀ ਹਨਾ ਕੰਪਲੀਟ ਕਰਦੇ ਹਾਂ, ਉਹਨੂੰ ਨਾਲ ਲੈ ਕੇ ਚੱਲਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ
ਇਦਾਂ ਦੇ ਗਾਂ ਦੇਖਣ ਨੂੰ ਮਿਲਣਗੇ ਹੋਰ ਉਪਰਾਲੇ ਤੁਹਾਡੀ ਫਿਲਮਾਂ ਦੇ ਵਿੱਚ ਜਾਂ ਗੀਤਾਂ ਦੇ ਵਿੱਚ?
ਬਿਲਕੁਲ। ਮੈਂ ਤਾਂ ਇਸ ਤੋਂ ਬਾਅਦ ਵੀ ਆਪਾਂ ਇੱਕ ਫਿਲਮ ਹੋਰ ਤਿਆਰ ਕਰਕੇ ਬੈਠੇ ਹਾਂ, ਜਿਹਦਾ ਨਾਮ ਹੈ ਜੀ ਬਾਈ ਤੇ ਭਾਊ।
ਹੂੰ
ਉਹ ਵੀ ਜਤਿੰਦਰ ਮੌੜ ਸਾਹਿਬ ਦੀ ਡਾਇਰੈਕਸ਼ਨ 'ਚ ਆਪਾਂ ਬਹੁਤ ਸੋਹਣਾ ਕੰਮ ਕੀਤਾ, ਉਹ ਵੀ ਡਿਫਰੈਂਟ ਸਿਨੇਮਾ ਆ।
ਹੂੰ
ਅਤੇ ਮੇਰੀ ਕੋਸ਼ਿਸ਼ ਰਹੇਗੀ, ਕਿਉਂਕਿ ਬਾਬੇ ਦੀ ਮਿਹਰ ਨਾਲ ਮੇਰੀ ਲਾਈਫ ਬਹੁਤ ਬਿਊਟੀਫੁਲ ਆ, ਸਭ ਕੁਛ ਸੈੱਟ ਆ, ਅਤੇ ਮੈਨੂੰ ਆ ਕਿ ਹੁਣ ਮੈਂ ਸਿਨੇਮਾ ਕਰਨਾ ਵਾ ਅਤੇ ਡਿਫਰੈਂਟ ਕਰਨਾ, ਕੋਈ ਵੀ ਇੱਕ ਫਿਲਮ ਦੂਜੀ ਨਾਲ ਮਿਲਦੀ ਨਹੀਂ ਹੋਏਗੀ ਅਤੇ ਨਾ ਹੀ ਸਾਰੀਆਂ ਫਿਲਮਾਂ ਹੀ ਹੀ ਹਾ ਹਾ ਵਾਲੀਆਂ ਹੋਣਗੀਆਂ। ਮੈਨੂੰ ਆ ਕਿ ਮੈਂ ਜਿੱਦਾਂ ਮੈਂ ਮਿਊਜ਼ਿਕ 'ਚ ਆਪਣੀ ਭਾਸ਼ਾ ਨੂੰ ਇੰਡੀਆ ਲੈਵਲ 'ਤੇ ਜਾਂ ਇੰਟਰਨੈਸ਼ਨਲ ਲੈਵਲ 'ਤੇ ਲੈ ਗਿਆ, ਇੱਦਾਂ ਮੈਂ ਫਿਲਮਾਂ ਨਾਲ ਵੀ ਕਿਤੇ ਨਾ ਕਿਤੇ ਆਪਾਂ ਸਮਝੋ ਪੰਜ ਸਾਲਾਂ ਨੂੰ ਜਾਂ ਤਿੰਨ ਸਾਲਾਂ ਨੂੰ ਇਸੇ ਢਾਬੇ ਤੇ ਬੈਠੇ ਹੋਈਏ ਤੇ ਆਪਾਂ ਆਸਕਰ ਸਾਡੇ ਸਾਹਮਣੇ ਪਿਆ ਹੋਏ ਤੇ ਆਪਾਂ ਫਿਰ ਗੱਲ ਕਰ ਰਹੇ ਹੋਈਏ, ਤੁਸੀਂ ਇੱਕ ਟਾਈਮ ਤੇ ਕਿਹਾ ਕਿ ਆਸਕਰ ਲੈ ਕੇ ਆਉਣਾ ਤੇ ਹੁਣ ਆਪਾਂ ਲੈਣ ਤਾਂ।
ਜੀ।
ਹਾਂਜੀ
ਤੇ
ਰਜੀਵ ਭਾਜੀ ਨੇ ਕਿਹਾ
ਰੰਧਾਵਾ ਸਾਹਿਬ, ਇਹ ਕਿੰਨੀ ਏਜ ਦਾ ਤੁਹਾਨੂੰ ਸ਼ੌਂਕ ਪਿਆ ਫਿਲਮ ਵੇਖਣ ਦਾ?
ਫਿਲਮ ਵੇਖਣ ਦਾ ਜੀ, ਫਿਲਮਾਂ ਜੀ ਮੈਂ ਬਚਪਨ ਤੋਂ ਹੀ ਦੇਖ ਰਿਹਾ ਟੀ ਵੀ, ਜਦੋਂ ਦਾ ਟੀ ਵੀ ਨੂੰ ਦੇਖਿਆ, ਬਟ ਜਦੋਂ ਮੈਂ ਦੋ ਹਜ਼ਾਰ ਨੌ ਦਸ ਤੋਂ ਬਾਅਦ ਜ਼ਿਆਦਾ ਫਿਲਮਾਂ ਦੇਖਣੀਆਂ ਸ਼ੁਰੂ ਕੀਤੀਆਂ, ਕਿਉਂਕਿ ਮੈਂ ਉਦੋਂ ਬਹੁਤ ਜ਼ਿਆਦਾ ਵਿਹਲਾ ਸੀ, ਮੈਨੂੰ ਕੋਈ ਕੰਮ ਨਹੀਂ ਸੀ, ਫਿਰ ਮੈਂ ਫਿਲਮਾਂ ਵੇਖਦਾ ਸੀ।
ਔਰ
ਕਿਉਂਕਿ ਜਦੋਂ ਤੁਸੀਂ ਹਸਲਿੰਗ ਸਟੇਜ 'ਚ ਹੁੰਦੇ ਹੋ, ਜਦੋਂ ਤੁਸੀਂ ਮਿਹਨਤ ਕਰ ਰਹੇ ਹੁੰਦੇ ਹੋ, ਤੁਹਾਨੂੰ ਕੋਈ ਰਾਹ ਨਹੀਂ ਦਿਖਦਾ, ਤਾਂ ਦੋ ਚੀਜ਼ਾਂ ਰਾਹ ਦਿਖਾ ਸਕਦੀਆਂ ਨੇ, ਇੱਕ ਤੁਹਾਡੇ ਮੋਮ ਡੈਡ, ਦੂਜਾ ਫਿਲਮਾਂ। ਅਤੇ ਪਝੱਤਰ ਪਰਸੈਂਟ ਮੇਰੇ ਮੋਮ ਡੈਡ ਰਾਹ ਵਿਖਾਉਂਦੇ ਰਹੇ ਨੇ ਜੀ ਅਤੇ ਪੱਚੀ ਪਰਸੈਂਟ ਮੈਨੂੰ ਫਿਲਮਾਂ ਨੇ ਵਿਖਾਇਆ। ਜਿਹੜਾ ਵੀ ਕਰੈਕਟਰ ਮੈਨੂੰ ਲੱਗਦਾ ਸੀ ਕਿ ਆਹ ਬੰਦਾ ਕੋਈ ਰਿਚ ਬੰਦਾ, ਅਮੀਰ ਬੰਦਾ, ਜਦੋਂ ਮੈਂ ਅਮੀਰ ਨਹੀਂ ਹਾਂ, ਮੈਂ ਕਿੱਦਾਂ ਜੀ ਸਕਦਾ, ਮੈਂ ਫਿਲਮ ਦੇਖ ਕੇ ਜੀ ਸਕਦਾ। ਮੈਂ ਸਪੋਰਟਸਮੈਨ ਨਹੀਂ ਹਾਂ, ਮੈਂ ਸਪੋਰਟਸਮੈਨ ਦੀ ਲਾਈਫ ਦੀ ਜਰਨੀ ਕਿੱਦਾਂ ਜੀ ਸਕਦਾ, ਉਹਦੀ ਫਿਲਮ ਦੇਖ ਕੇ ਜੀ ਸਕਦਾ। ਸੋ ਮੈਂ ਵਰਲਡ ਦੀਆਂ ਸਾਰੀਆਂ ਇੰਸਪਾਇਰਿੰਗ ਫਿਲਮਸ, ਵਰਲਡ ਦੀਆਂ ਸਾਰੀਆਂ ਰੀਅਲ ਇੰਸੀਡੈਂਟ ਨਾਲ ਬੇਸਡ ਫਿਲਮ ਫਿਲਮਾਂ ਦੇਖਦਾ ਰਿਹਾ ਵਾਂ ਅਤੇ ਫਿਰ ਮੈਂ ਉੱਦਾਂ ਹੀ ਉੱਠਦਾ ਰਿਹਾ ਉਸੇ ਜੋਸ਼ ਦੇ ਨਾਲ। ਐਂਡ ਮੈਂ ਬੇਸਿਕਲੀ ਟੀ ਵੀ ਦਾ ਪ੍ਰੋਡਕਟ ਹਾਂ ਜੀ। ਮੈਂ ਟੀ ਵੀ ਨਾ ਹੁੰਦਾ ਤਾਂ ਅੱਜ ਮੈਂ ਵੀ ਨਾ ਹੁੰਦਾ।
ਰੰਧਾਵਾ ਸਾਹਿਬ, ਇੱਕ ਸਵਾਲ ਆ, ਇਹ ਜਦੋਂ ਅਹ, ਖੁਦ ਅਸੀਂ ਥੀਏਟਰ ਟੀਚਰ ਆ ਤੇ ਜਦੋਂ ਰੰਗਮੰਚ ਹੁਣ ਇੱਕ ਐਕਟਿੰਗ ਸਿੱਖਣੀ ਪੈਂਦੀ ਆ,
ਸੌਂਗ।
ਹਾਂਜੀ ਹਾਂਜੀ
ਤੁਸੀਂ ਕਿਹਾ ਜੀ ਫਿਲਮ ਕੀਤੀ ਆਪਣਾ ਨਾ, ਕੁਝ ਇਹਦੀ ਫਿਰ ਐਕਸਟਰਾ ਕਲਾਸਿਸ ਵਗੈਰਾ ਲਈਆਂ ਐਕਟਿੰਗ ਦੀਆਂ?
ਹਾਂਜੀ ਮੈਂ ਕਲਾਸਾਂ ਲਈਆਂ, ਬਟ ਇੰਨੀਆਂ ਜ਼ਿਆਦਾ ਨਹੀਂ ਲਈਆਂ, ਕਿਉਂਕਿ ਮੈਂ ਬਹੁਤ ਤਗੜਾ ਐਕਟਰ ਹਾਂ ਜੀ ਪਹਿਲਾਂ ਹੀ ਬੇਸਿਕਲੀ ਵੈਸੇ ਹੀ। ਹਾਂ
ਜਿਹੜਾ ਬੰਦਾ ਸਿੰਗਰ ਹੁੰਦਾ ਉਹ ਰੋਜ਼ ਐਕਟਿੰਗ ਹੀ ਕਰਦਾ।
ਉਹ ਐਕਟਿੰਗ ਹੀ ਕਰਦਾ ਹੈ।
ਕਿੰਨੇ ਗਾਣੇ ਕੀਤੇ ਨੇ, ਉਹ ਬਿਨਾਂ ਐਕਟਿੰਗ ਤੋਂ ਤੇ ਹੋ ਹੀ ਨਹੀਂ ਸਕਦਾ, ਉਹਦੇ 'ਚ ਵੀ ਤਾਂ ਕਰੈਕਟਰ ਹੀ ਹੈ ਨਾ।
ਹਾਂ ਪਰ ਹਾਂ ਪਰ ਮੈਂ ਹੁਣ ਸੋਚ ਰਿਹਾ ਮੈਂ ਨਾ ਮਿਸ ਕਰਤੇ ਇੰਨੇ ਸਾਲ, ਕਿਉਂਕਿ ਮੈਂ ਵੈਸੇ ਹੀ ਬਹੁਤ ਤਗੜਾ ਐਕਟਰ ਹਾਂ ਜੀ। ਮਤਲਬ ਜਦੋਂ ਤੁਸੀਂ ਫਿਲਮ ਵੇਖੋਗੇ, ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਫਿਲਮ ਵੇਖੋਗੇ ਜਾਂ ਤੁਸੀਂ ਟ੍ਰੇਲਰ ਵੀ ਵੇਖਿਆ ਹੋਏਗਾ, ਤੁਹਾਨੂੰ ਲੱਗਿਆ ਹੋਏਗਾ ਕਿ ਮੇਰੀ ਪਹਿਲੀ ਫਿਲਮ ਨਹੀਂ ਹੈਗੀ, ਕਿਉਂਕਿ ਮੈਂ ਸਿਨੇਮੇ ਨੂੰ ਬਹੁਤ ਡਿਫਰੈਂਟ ਤਰੀਕੇ ਨਾਲ ਦੇਖਦਾ।
ਹੂੰ।
ਅਤੇ ਮੈਂ ਜਿਹੜੀ ਫਿਲਮ ਕੀਤੀ ਆ, ਇਹ ਕੁਛ ਪ੍ਰੂਫ ਕਰਨ ਵਾਸਤੇ ਨਹੀਂ ਕੀਤੀ, ਨਾ ਹੀ ਮੈਂ ਕਿਸੇ ਤੋਂ ਦੌੜ 'ਚ ਅੱਗੇ ਪਿੱਛੇ ਜਾਣ ਲਈ ਕੀਤੀ ਆ। ਫਿਲਮ ਮੈਂ ਆਪਣੇ ਮਨ ਵਾਸਤੇ ਕੀਤੀ ਆ। ਮੈਂ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਇੰਸਪਾਇਰਡ ਆ, ਮੈਂ ਉਹਨਾਂ ਨੂੰ ਪ੍ਰਾਊਡ ਫੀਲ ਕਰਨ ਵਾਸਤੇ ਫਿਲਮ ਕੀਤੀ ਆ। ਅਤੇ ਰਜੀਵ ਭਾਈ ਨੇ ਬਿਲਕੁਲ ਤਿਆਰੀ ਕਰਾਈ ਆ ਜੀ ਬੜੀ ਨੈਕਸਟ ਲੈਵਲ ਤਰੀਕੇ ਨਾਲ, ਅਤੇ ਪਰ ਹੁਣ ਮੈਂ ਇਹਨਾਂ ਤੋਂ ਵਧੀਆ ਐਕਟਿੰਗ ਕਰਦਾ।
ਅੱਛਾ,
ਰੰਧਾਵਾ ਜੀ, ਸੌਂਗ
ਐਕਟਰ,
ਉਹ ਕਹਿੰਦੇ ਨਾ, ਉਹ
ਸੌਂਗ ਤੁਸੀਂ ਗਾਏ ਨੇ
ਤੁਸੀਂ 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 ਕਿਹਾ ਐਕਟਰ ਮੈਂ ਬਹੁਤ ਵਧੀਆ ਵਾਂ, ਐਕਟਰ ਨੋ ਡਾਊਟ, ਚਲੋ ਤੁਸੀਂ ਵਧੀਆ, ਡਾਇਰੈਕਟਰ ਵੀ ਹੈ ਜਿਹੜੇ ਉਹ ਵੀ ਬਹੁਤ ਵਧੀਆ,
ਨਹੀਂ, ਉਹ ਕਹਿੰਦੇ
ਹਾਂ
ਤੇ ਜਦੋਂ ਇਹ ਕੰਬੀਨੇਸ਼ਨ ਇਕੱਠਾ ਹੁੰਦਾ ਨੈਚੁਰਲੀ ਗੱਲ ਹੈ ਵੀ ਫਿਲਮ ਦਾ ਜਿਹੜਾ ਰਿਜ਼ਲਟ ਹੈ ਉਹ ਪੋਜ਼ਿਟਿਵ ਹੀ ਆਏਗਾ।
ਨਾਲੇ ਐਕਟਰ ਹਮੇਸ਼ਾ ਨਾ ਡਾਇਰੈਕਟਰ ਦਾ ਪ੍ਰੋਡਕਟ ਹੁੰਦਾ ਹੈ।
ਯਾ
ਨਹੀਂ, ਉਹ ਕਹਿੰਦੇ
ਜਿਹੜਾ ਜਿਹੜੇ ਜੇ ਤੁਹਾਨੂੰ ਲੱਗਦਾ ਕਿ ਤੁ- ਤੁਸੀਂ, ਮੈਨੂੰ ਲੱਗਦਾ ਭਾਈ ਦੇ ਬਹੁਤ ਕਲੋਜ਼ ਹੋ, ਰਜੀਵ
ਬਿਲਕੁਲ ਬਿਲਕੁਲ।
ਫੇਰ ਆਓ
ਕੋਈ ਫਿਲਮ ਦਾ
ਭਾਈ ਦੇ, ਮੈਂ
ਰਜੀਵ ਭਾਈ ਦਾ
ਸੌਂਗ ਥੋੜਾ ਜਿਹਾ ਗੁੰਗੁਣਾ ਦਿਓ।
ਕਿਹਾ ਫਿਰ ਤੁਹਾਨੂੰ ਵੇਖ ਸਕਦੇ ਵੀ ਕਿੱਦਾਂ ਉਹਨਾਂ ਨੇ ਮਿੱਟੀ ਦੇ ਬੁੱਤ ਘੜ ਲਏ।
ਰਜੀਵ ਭਾਈ ਨੇ ਰਜੀਵ ਭਾਈ ਨੂੰ ਤੇ ਆਪਾਂ ਚਲੋ ਦੇਖਦੇ ਰਹੇ, ਇਹਨਾਂ ਦੇ ਹੱਥ ਦੇ ਅੰਮ੍ਰਿਤਸਰ ਦੇ ਵਿੱਚ ਤਿਆਰ ਕੀਤੇ ਬਹੁਤ ਜ਼ਿਆਦਾ ਸਟੂਡੈਂਟਸ ਥੀਏਟਰ ਦੇ ਜਿਹੜੇ ਇਸ ਵੇਲੇ ਕੰਮ ਕਰ ਰਹੇ ਨੇ।
ਮੈਨੂੰ ਪਤਾ ਕੀ ਸੋ- ਸੋਚਿਆ ਮੈਂ ਵੀ ਇਹਨਾਂ ਦੇ ਹੱਥ ਦੇ ਤਿਆਰ ਕੀਤੇ ਬਹੁਤ ਸਾਰੇ ਕੁਲਚੇ ਆਪਾਂ ਖਾਂਦੇ ਰਹੇ ਆ।
ਕੁਲਚੇ ਇਹ ਸੱਤਾਂ ਮਿੰਟਾਂ 'ਚ ਦਸ ਕੁਲਚੇ ਲਾ ਦਿੰਦੇ।
ਇਹਨਾਂ ਦੀ ਹਾਂ ਇਹ ਸਾ
ਭਾਈ ਆਖਿਰ
ਨਹੀਂ
ਇਹਨਾਂ ਦਾ ਹੱਥ ਐਡੀ ਤੇਜ਼ ਚੱਲਦਾ, ਸੱਤਾਂ ਮਿੰਟਾਂ ਦਸ ਕੁਲਚੇ ਲਾ ਦਿੰਦੇ ਨੇ ਤੇ ਚਾਹ ਬਹੁਤ ਸਵਾਦ ਹੁੰਦਾ ਦੀ।
ਨਹੀਂ ਨਹੀਂ ਰੰਧਾਵਾ ਜੀ, ਇਹ ਰਿਐਲਿਟੀ, ਕਿਉਂਕਿ ਇਹ ਵੀ ਅੰਮ੍ਰਿਤਸਰ ਦੇ, ਮੈਂ ਵੀ ਅੰਮ੍ਰਿਤਸਰ ਦਾ, ਇਹਨਾਂ ਨੂੰ ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ, ਕਿਉਂਕਿ ਪੰਜਾਬ ਨਾਟਸ਼ਾਲਾ, ਵਿਰਸਾ ਵਿਹਾਰ, ਹਰ
ਵਾਹ ਜੀ ਵਾਹ। ਮੈਨੂੰ ਲੱਗਦਾ ਤੁਸੀਂ ਬਹੁਤ ਟਾਈਮ ਬਾਅਦ ਮਿਲੇ, ਖੁਸ਼ ਬਹੁਤ ਹੋ ਭਾਈ ਨੂੰ ਮਿਲ ਕੇ ਤੁਸੀਂ।
ਵਾਹ ਭਾਜੀ, ਭਾਜੀ ਕੀ ਰਜੀਵ ਰਜੀਵ ਹੋ ਗਿਆ,
ਬੇਸਿਕਲੀ ਮੈਂ ਮੇਰਾ
ਅੱਛਾ ਜੀ,
ਰਜੀਵ ਰਜੀਵ ਅੱਛਾ ਭਾਜੀ, ਇੱਕ
ਆਹ ਤੇ ਹੁਣ ਤੁਸੀਂ ਇਹਨਾਂ ਨੂੰ ਰੱਖ ਲਓ, ਤੁਸੀਂ ਆ ਸਾਡੇ ਨਾਲ ਆ ਜਾਓ।
ਆਹ ਇੱਕ
ਮੇਰਾ ਨਾਮ ਨੂੰ ਵਾਪਸ ਕਰੋ।
ਨਹੀਂ, ਅੱਜ
ਲੱਗੇ ਕਾਪੀ ਦਾ ਇੱਥੇ ਪੰਗੇ ਦਾ ਪੈਸਾ।
ਗੁਰਸ਼ਬਦ ਜੀ ਨਾਲ ਵੀ ਗੱਲ ਕਰ ਲਈਏ ਥੋੜੀ।
ਗੱਲ ਹੋ ਜਾਏ।
ਹਾਂਜੀ,
ਆ ਪਹਿਲਾਂ ਪਹਿਲਾਂ ਭਾਈ ਪਹਿਲਾਂ ਭਾਈ ਦਾ ਸਵਾਲ।
ਗਾਣਾ ਸੁਣਾ ਗਾਣਾ ਗਾਣਾ ਸੁਣਾ ਦਿਓ।
ਨਹੀਂ ਨਹੀਂ, ਥੋੜਾ ਵਿੱਚੋਂ ਵਨ ਬਾਈ ਵਨ ਕਰ ਲੈਂਦੇ ਆਪਾਂ।
ਪਹਿਲਾਂ ਭਾਈ ਦਾ ਸਵਾਲ।
ਇੱਕ ਗਾਣਾ ਸੁਣਾ।
ਇੱਕ ਮਿੰਟ।
ਨਹੀਂ।
ਸੁਣ ਲਈਏ ਮੈਂ ਨਾ।
ਗੀਤ ਆਪਾਂ ਬਾਅਦ ਚ ਸੁਣਦੇ ਆਰਾਮ ਨਾਲ।
ਇੱਧਰ ਵੀ ਇੱਕ ਗੀਤ ਬਣਦਾ ਗੁਰਸ਼ਬਦ ਭਾਈ ਦਾ ਵੀ।
ਗੁਰਸ਼ਬਦ ਭਾਈ ਤੇ ਫਿਰ ਸ਼ਬਦ ਸੁਣਾ
ਗਾਣਾ ਸੁਣਾ ਦਿਓ।
ਨਹੀਂ, ਪਹਿਲਾਂ ਉਹਨਾਂ ਦਾ ਸਵਾਲ।
ਹਾਂਜੀ ਅਹ ਗੁਰਸ਼ਬਦ ਜੀ, ਤੁਸੀਂ ਵੀ ਕੰਮ ਕੀਤਾ ਮੂਵੀ ਦੇ ਵਿੱਚ, ਕੀ ਕਰੈਕਟਰ ਰਿਹਾ ਤੁਹਾਡਾ ਇਹਦੇ ਵਿੱਚ, ਥੋੜਾ ਜਿਹਾ ਉਹ ਦੱਸ ਦਿਓ।
ਮੇਰਾ ਕਰੈਕਟਰ ਸਾਡੀ ਫਿਲਮ ਦੇ ਵਿੱਚ ਯਾਰੀ ਦੋਸਤੀ ਆ। ਸੋ ਅਮ, ਯਾਰੀ ਦੋਸਤੀ ਇੱਕ ਤੁਹਾਨੂੰ ਵਧੀਆ ਇੱਕ ਬੌਂਡ ਵੇਖਣ ਨੂੰ ਮਿਲੂਗਾ, ਜਿਹੜੀ ਸਾਡੀ ਉੱਦਾਂ ਵੀ ਯਾਰੀ ਦੋਸਤੀ ਹੈਗੀ ਆ। ਸੋ ਉਹੀ ਉੱਦਾਂ ਵੀ ਯਾਰ ਆ ਤੇ ਫਿਲਮ 'ਚ ਵੀ ਅਸੀਂ ਯਾਰ ਆ। ਸੋ ਤੁਸੀਂ ਤੁਹਾਨੂੰ ਵਧੀਆ ਲੱਗੂਗਾ ਵੇਖਣ ਨੂੰ ਕਿ ਕੈਮਿਸਟਰੀ ਵਧੀਆ ਲੱਗੂਗੀ।
ਕੈਰੈਕਟਰ ਦਾ ਬਿਲਕੁਲ ਲੂਜ਼ ਨਹੀਂ ਹੈ।
ਲੂਜ਼ ਲੂਜ਼ ਕਿਉਂਕਿ ਇਹਨਾਂ ਨੇ ਹਮੇਸ਼ਾ ਕੱਸ ਕੇ ਰੱਖਿਆ। ਸੋ ਬਹੁਤ ਵਧੀਆ ਕਰੈਕਟਰ ਆ। ਸੋ ਜਦੋਂ ਫਿਲਮ ਵੇਖੋਗੇ ਤੁਹਾਨੂੰ ਵਧੀਆ ਲੱਗੂਗਾ।
ਤੁਸੀਂ ਵੀ ਸਿੰਗਰ ਹੋ ਰੰਧਾਵਾ ਜੀ ਵੀ ਸਿੰਗਰ ਨੇ।
ਜੀ। ਜੀ।
ਸਿੰਗਰ ਸਿੰਗਰ, ਐਕਟਰ ਐਕਟਰ ਇਕੱਠੇ ਹੋਏ ਹੋ।
ਜੀ।
ਕੁਛ ਅਲੱਗ ਤੇ ਨੈਚੁਰਲੀ ਇਹ ਫਿਲਮ ਦੇ ਵਿੱਚ ਕੀਤਾ ਹੀ ਹੋਏਗਾ।
ਜੀ ਜੀ।
ਕੁਛ ਐਸੀ ਮੂਮੈਂਟ ਸੈੱਟ ਦੇ ਉੱਤੇ ਜਿਹੜੀ ਤੁਹਾਨੂੰ ਇਸ ਵੇਲੇ ਚਾਹ ਤੁਸੀਂ ਚਾਹੋ ਤੇ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਕੋਈ?
ਉਹ ਦੱਸ ਦਿਓ ਜਦੋਂ ਤੁਸੀਂ ਰੁੱਸ ਕੇ ਚਲ ਗਏ।
ਕੌਣ ਹੈ?
ਜਾ ਦੱਸ ਦੇ ਯਾਰ।
ਮੈਂ ਦਾਦਾ ਨਹੀਂ ਨਹੀਂ, ਵੈਸੇ ਇਹੋ ਜਿਹੀ ਕੋਈ ਮੋਮੈਂਟ ਨਹੀਂ ਸੀ।
ਦੱਸ ਦੇ ਜਾ ਯਾਰ।
ਇਸ ਵੇਲੇ
ਉਹ ਜਾ ਯਾਰ, ਦੱਸ ਦੇ।
ਇਸ ਵੇਲੇ ਦੀ ਵੱਡੀ ਖਬਰ।
ਨਹੀਂ ਨਹੀਂ, ਸਾਡੀ ਸਭ ਤੋਂ ਵਧੀਆ ਮੋਮੈਂਟ ਸੀ ਜਦੋਂ ਆਪਾਂ ਕਸ਼ਮੀਰ ਸ਼ੂਟ ਕੀਤਾ ਤੇ ਉੱਥੇ ਪਹਾੜ ਦੇ ਉੱਤੇ ਨਾ ਤੇ ਵੈਨਿਟੀ ਜਾ ਸਕਦੀ ਸੀ ਤੇ ਉੱਥੇ ਜਿ- ਜਿੰਨਾ ਕਾਸਟ, ਜਿੰਨਾ ਕਰਿਊ ਸੀਗਾ, ਸਾਰੇ ਮੰਜਿਆਂ ਤੇ ਬੈਠੇ ਹੋਈਦਾ ਸੀਗਾ।
ਹਾਂ।
ਸੋ ਓਪਨ ਏਅਰ ਥੀਏਟਰ ਸੀ ਇੱਕ ਹਿਸਾਬ ਦਾ ਸਾਡੇ ਲਈ ਉਹ। ਸੋ ਬਹੁਤ ਮਜ਼ਾ ਆਇਆ ਉੱਥੇ ਸਾਨੂੰ, ਸਵਾਦ ਹੀ ਲਿਆ ਸੀ ਤੇ ਫਿਲਮ ਤੇ ਅ, ਕਹਿੰਦੇ ਨੇ ਜੇ ਕੋਈ ਕੰਮ ਕਰੋ ਤੇ ਉਹ 'ਚ ਸਵਾਦ ਲਓ ਤੇ ਹੋਰ ਮਜ਼ਾ ਆਉਂਦਾ। ਅਸੀਂ ਤੇ ਸਵਾਦ ਲੈ ਕੇ ਫਿਲਮ ਬਣਾਈ ਹੈ। ਸੋ ਬੰਦਾ ਦੁਨੀਆ ਤੇ ਲੈਣ ਗਿਆ ਸਵਾਦ।
ਸਵਾਦ ਹੀ ਲੈਣਾ ਹੈ।
ਔਰ ਵੈਸੇ ਭਾਜੀ ਆ ਜਾਓ।
ਭਾਜੀ ਆ ਜਾਓ।
ਆ ਜਾਓ ਭਾਜੀ।
ਆ ਜਾਓ, ਆ ਜਾਓ। ਜੋ ਤੁਹਾਨੂੰ ਲੱਭਣ ਸਾਰੇ ਜਣੇ ਨੂੰ ਲੱਭੀ ਜਾਣੇ ਦਾ ਸ਼ਾਰਟ ਦਾ ਟਾਈਮ ਲੱਭਣ ਨੂੰ ਰੁੱਸ ਕੇ ਬੈਠੇ ਉੱਥੇ।
ਮੈਂ ਕਿਹਾ ਮੇਰਾ ਤਾਂ ਡਾਇਲੌਗ ਨਹੀਂ ਪਾਉਂਦੇ।
ਹਾਂ।
ਇਹਨਾਂ ਨਾਲ ਲੜਿਆ ਮੈਂ ਤੇ ਫਿਰ ਮੈਨੂੰ ਲੱਭਦੇ ਰਹੇ ਇੱਕ ਦਿਨ।
ਸਾਰੇ ਡਲ ਗਏ ਤਾਂ ਬੋਲੋ।
ਹਾਂਜੀ।
ਰਾਜ ਬੱਬਰ ਜੀ ਦਾ ਕੀ ਕਰੈਕਟਰ ਹੈ?
ਉਹ ਜੀ ਜਿਹੜੀ ਮੇਰੇ ਜਿਹਦੇ ਨਾਲ ਮੈਨੂੰ ਪਿਆਰ ਹੁੰਦਾ ਕੁੜੀ ਨੂੰ, ਕੁੜੀ ਦੇ ਨਾਲ, ਉਹਦੇ ਡੈਡੀ ਨੇ ਜੀ। ਹਾਂਜੀ।
ਬਾਕੀ ਤੁਸੀਂ ਫਿਲਮ ਵੀ ਵੇਖਣੀ ਹੈ, ਕਹਾਣੀ ਤੁਹਾਨੂੰ ਇੱਥੇ ਤੇ ਨਹੀਂ ਸੁਣਾ ਜਾਣੀ।
ਐਕਚੁਅਲੀ ਮੈਂ ਨਾ ਇੱਕ
ਸ਼ੂਟ ਇਹ ਜੀ ਪੰਜਾਬ ਹੋਇਆ ਜੀ, ਕਸ਼ਮੀਰ ਹੋਇਆ ਵਾ ਤੇ ਲਖਨਊ ਜੀ।
ਤੇ ਕੈਨੇਡਾ।
ਅੱਛਾ।
ਬਜਟ ਇਹਦਾ ਜੀ ਇਹ, ਅਹ, ਕਿਹਦੇ ਲੱਗੇ ਚੈੱਕ ਤੁਹਾਡੇ ਲੱਗੇ ਨੇ?
ਰਹਿਣ ਦੇ।
ਤੁਹਾਡੇ ਲੱਗੇ ਚੈੱਕ?
ਇੱਕ ਕਰੋੜ। ਇੱਕ ਗੱਲ ਮੈਂ ਕਹਿਣੀ, ਸੌਰੀ ਗੱਲ ਕੱਟ ਰਹੀ ਬੇਟਾ, ਤੁਹਾਡੇ ਲਈ ਸਾਰਿਆਂ ਲਈ ਕਹਿਣੀ ਆ ਕਿ ਤੁਸੀਂ ਪ੍ਰੈਸ ਕਾਨਫਰੰਸ ਲਈ ਆਉਂਦੇ ਹੋ ਨਾ, ਬਹੁਤ ਅੱਛਾ ਲੱਗਦਾ, ਆਪਾਂ ਹਮੇਸ਼ਾ ਮਿਲਦੇ ਹਾਂ। ਮੇਰੇ ਵੱਲੋਂ ਇੱਕ ਸੁਜੈਸ਼ਨ ਇਹ ਆ ਕਿ ਘੱਟੋ ਘੱਟ ਨਾ ਤੁਸੀਂ ਫਿਲਮ ਵੇਖਣ ਜਾਇਆ ਕਰੋ, ਖੁਦ ਆਡੀਅੰਸ ਨਾਲ ਗੱਲ ਕਰਿਆ ਕਰੋ ਔਰ ਆਪਣਾ ਵੀ ਵਿਸ਼ਲੇਸ਼ਣ ਜ਼ਰੂਰ ਕਰਿਆ ਕਰੋ। ਚੰਗੀ ਨੂੰ ਚੰਗੀ ਕਹੋ, ਮਾੜੀ ਨੂੰ ਮਾੜੀ ਕਹੋ, ਕਿਉਂਕਿ ਤੁਸੀਂ ਸਿਰਫ ਇਹੀ ਚੀਜ਼ ਪੇਸ਼ ਕਰਨੀ। ਉਸ ਤੋਂ ਬਾਅਦ ਜੇ ਤੁਸੀਂ ਇੰਨਾ ਕੁ ਹੋਰ ਹਾਂਜੀ।
ਪੈਕਿੰਗ ਰੱਖੋ ਨਾ ਫਿਰ ਮੈਂ ਮੀਡੀਆ।
ਉਹ ਕਹਿੰਦੇ
ਬੇਟਾ, ਆਪਾਂ ਪੰਜਾਬੀ ਹਮੇਸ਼ਾ ਲੰਗਰ ਹੀ ਕਿਉਂ ਸੋਚਦੇ?
ਆਇਸ਼ਾ।
ਲੰਗਰ।
ਹਰ ਇੱਕ ਚੀਜ਼ 'ਚ ਲੰਗਰ ਹੀ ਕਿਉਂ ਸੋਚਦੇ?
ਨਹੀਂ, ਨਾ।
ਬਹੁਤ ਮੁਫਤ ਖੋਰੇ ਹੋ ਗਏ।
ਮੈਡਮ, ਮੈਂ ਨੀਤਾ ਮੈਮ, ਨੀਤਾ ਮੈਮ, ਨੀਤਾ ਮੈਮ, ਇਹਨਾਂ ਦਾ ਉਹ ਹਿਸਾਬ ਤੇ ਬਹੁਤ ਅੱਗੇ ਨਿਕਲ ਜਾਣਾ, ਮੈਨੂੰ ਲੰਗਰ ਨਹੀਂ ਅੱਗੇ ਜਾਣ।
ਇੱਕ ਮਿੰਟ, ਇਹਦਾ ਜਵਾਬ ਮੈਂ ਦਿੰਦਾ। ਇਹਦਾ ਜਵਾਬ- ਨਹੀਂ, ਇਹਦਾ ਜਵਾਬ ਮੈਂ ਦਿੰਦਾ, ਇਹਦਾ ਜਵਾਬ ਮੈਂ ਦਿੰਦਾ।
ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ।
ਉਹ ਮੇਰੀ ਤੇ ਗੱਲ ਸੁਣ ਲਓ। ਉਹ ਮੈਡਮ, ਮੇਰੀ ਗੱਲ ਸੁਣ ਲਓ ਇੱਕ।
ਨੀਤਾ ਮੈਮ, ਨਹੀਂ, ਅਸੀਂ ਨਾ ਮੇਰੀ ਗੱਲ ਸੁਣੋ, ਅਸੀਂ ਪਬਲਿਕ ਰਿਵਿਊ ਕਰੀਦੇ ਹਮੇਸ਼ਾ ਹੀ।
ਇਹਦਾ ਜਵਾਬ ਚਲੋ ਤੁਸੀਂ ਪਹਿਲਾਂ ਬੋਲੋ। ਆ ਤੁਹਾਨੂੰ ਇਹਦਾ ਜਵਾਬ ਮੈਂ ਦਿੰਦਾ ਜਿਹੜੀ ਤੁਸੀਂ ਟਿਕਟ ਮੰਗੀ ਹੈ।
ਇੱਧਰ ਸੁਣ ਲਓ।
ਆ ਮੈਡਮ, ਜਵਾਬ ਤਾਂ ਸੁਣ ਲਓ ਹੁਣ। ਤੁਸੀਂ ਫੇਰ ਮੰਗੋ ਟਿਕਟ।
ਹਾਂਜੀ।
ਟਿਕਟ ਮੰਗੋ।
ਟਿਕਟ ਮੰਗੋ।
ਹਾਂਜੀ।
ਤੁਸੀਂ ਕਹੋ ਕਿ ਸਾਡੇ ਲਈ ਪੈਕੇਜ ਕ੍ਰੀਏਟ ਕਰੋ।
ਹਾਂ।
ਕੋਈ ਪੈਕੇਜ ਕ੍ਰੀਏਟ ਕਰਿਆ ਕਰੋ ਸਰ, ਤਾਂ ਕਿ ਮੀਡੀਆ ਥੀਏਟਰ 'ਚ ਜਾਏ ਤੇ ਪਬਲਿਕ ਨਾਲ ਵੀ ਗੱਲਬਾਤ ਕਰੇ ਕਿ ਕਿਸ ਤਰ੍ਹਾਂ ਦੀ ਫਿਲਮ ਲੱਗੀ।
ਤੁਸੀਂ ਵੀ ਕੋਈ ਪੈਕੇਜ ਕ੍ਰੀਏਟ ਕਰਿਆ ਕਰੋ ਕਿ ਸਾਨੂੰ ਇਹਦੇ ਵਾਸਤੇ ਪੇ ਨਾ ਕਰਨਾ ਪਵੇ।
ਅਸੀਂ ਤਾਂ ਪੇ ਲੈਂਦੇ ਹੀ।
ਅਸੀਂ ਤੇ ਪੇ
ਆਪ ਸਾਡੇ ਤਾਂ ਦ- ਦ- ਦਿੰਦੇ ਨੇ ਸਾਰੇ ਜਾਣੇ।
ਆ ਤੁਹਾਡਾ ਪਿਆਰ ਹੀ ਖਿੱਚ ਲਿਆ ਜੀ ਦੂਰੋਂ।
ਅੱਛਾ ਜੀ, ਤੁਹਾਨੂੰ ਤੇ ਪਿਆਰ ਹੀ ਹੈ, ਤੁਹਾਨੂੰ ਸਿਨੇਮੇ 'ਚ ਲੈ ਕੇ ਜਾਣਾ ਚਾਹੀਦਾ ਜਿਹੜਾ ਤੁਸੀਂ ਸਾਨੂੰ ਪਿਆਰ ਕਰਦੇ।
ਫਿਰ ਸਾਡੇ ਵੱਲੋਂ ਪਿਆਰ ਹੀ ਹੋਊਗਾ, ਪਬਲਿਕ ਰਿਵਿਊ ਤੁਹਾਨੂੰ ਪੱਕੇ।
ਬਿਲਕੁਲ, ਇਹ ਜ਼ਰੂਰੀ ਆ। ਆਪਾਂ ਤੇ ਡਿਪੈਂਡ ਹੀ ਤੁਹਾਡੇ ਤੇ ਕਰਦੇ ਆ।
ਕਰਦੇ ਆ ਨਾ ਖਾਸ ਤੌਰ
ਨਹੀਂ ਤੇ ਹੋਰ ਨਿਊਜ਼ ਕਿੰਨੇ ਲਾਉਣੀ ਦੱਸੋ? ਆਪਾਂ ਇੱਥੇ ਬੈਠੇ ਹੋਏ ਇਕੱਲੇ ਮੰਜੇ ਤੇ ਤੇ ਸਾਨੂੰ ਕਿੰਨੇ ਵੇਖਣਾ?
ਅੱਛਾ ਭਾਜੀ, ਇੱਕ ਵੱਡਾ ਸਵਾਲ ਹੈ।
ਆਉਣਗੇ ਹੀ।
ਅਹ ਧਾਰੋਵਾਲ ਤੋਂ ਲੈ ਕੇ ਬੰਬੇ ਤੱਕ ਦਾ ਸਫ਼ਰ ਬੜਾ ਵੱਡਾ ਰਿਹਾ ਹਨਾ?
ਹਾਂਜੀ।
ਚਲੋ ਖੁਸ਼ੀ ਹੁੰਦੀ ਹੈ ਜਦੋਂ ਸਾਡਾ ਕੋਈ ਪੰਜਾਬੀ ਭਰਾ ਤਰੱਕੀ ਕਰਦਾ, ਗੁਰੂ ਸਾਹਿਬ ਹੋਰ ਕਿਰਪਾ ਕਰਨ।
ਬਿਲਕੁਲ।
ਕਿੱਦਾਂ ਦਾ ਸਫ਼ਰ ਰਿਹਾ ਉਹ?
ਅ, ਬਹੁਤ ਵਧੀਆ ਜੀ। ਇਹ I think ਮੈਂ ਅੱਜ ਅੱਗੇ ਗੱਲ ਕਰਦਾ, ਉਦਾਂ ਦਾ ਸਫ਼ਰ ਆ ਜਿੱਦਾਂ ਦਾ ਇੱਕ ਪੰਜਾਬੀ ਵਾਸਤੇ ਅ, ਕੈਨੇਡਾ ਜਾਣ ਤੱਕ ਦਾ ਸਫ਼ਰ ਆ ਜੀ, ਤੇ ਉਹ ਵੀ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਦਾ ਜਿਹੜਾ ਫੇਸ ਸੀ, ਉਹ ਉਦੋਂ ਜਦੋਂ ਜਾਣਾ ਹੁੰਦਾ ਸੀ, ਉਦਾਂ ਦਾ ਸਫ਼ਰ ਆ। ਬਟ ਮੈਂ ਹਰ ਦਿਨ ਨੂੰ ਇੰਜੋਏ ਕੀਤਾ। ਮੈਂ ਅੱਜ ਵੀ ਮੈਨੂੰ ਲੱਗਦਾ ਮੈਂ ਕਦੇ ਸਟਰਗਲ ਨਹੀਂ ਕੀਤਾ, ਮੈਂ ਹਸਲ ਕੀਤਾ, ਮੈਂ ਅੱਜ ਵੀ ਹਸਲ ਕਰਦਾ ਤੇ ਮੈਂ ਹਰ ਦਿਨ ਨੂੰ ਐਜ਼ ਅ ਨਿਊ ਡੇ ਵੇਖਦਾ ਵਾਂ। ਮੈਂ ਕਦੇ ਵੀ ਕੋਈ ਬੈਗੇਜ ਆਪਣੇ ਨਾਲ ਨਹੀਂ ਕੈਰੀ ਕੀਤਾ ਕਿ ਮੈਂ ਫਲਾਣਾ ਕੁਛ ਕੀਤਾ ਲਾਈਫ 'ਚ ਜਾਂ ਮੈਂ ਉਹ ਕੀਤਾ ਜਾਂ ਮੈਂ ਇੱਥੇ ਗਿਆ ਜਾਂ ਉੱਥੇ ਗਿਆ। ਮੈਨੂੰ ਲੱਗਦਾ ਮੇਰਾ ਅੱਜ ਪਹਿਲਾ ਦਿਨ ਆ ਜੀ ਤੇ ਆਹ ਦਿਨ ਨੇ ਕੱਲ੍ਹ ਵਾਲਾ ਦਿਨ ਸੋਹਣਾ ਬਣਾਉਣਾ ਤੇ ਅ, ਬਸ ਇੱਦਾਂ ਹੀ ਮੈਂ ਸਫ਼ਰ ਆਪਣਾ ਕਰ ਰਿਹਾ ਜੀ, ਬਾਬੇ ਨਾਨਕ ਦੀ ਮਿਹਰ ਆ।
ਪਰ ਆਪਾਂ ਚਾਹਾਂਗੇ ਵੀ ਤੁਹਾਡਾ ਸਫ਼ਰ ਜਿਹੜਾ ਵਾ ਇਹ ਲਗਾਤਾਰ ਹੁਣ ਜਿਹੜਾ ਚੱਲਦਾ ਰਹੇ, ਵਧੀਆ ਵਧੀਆ
ਬਾਅਦ ਤੁਸੀਂ ਫਿਲਮ ਵੇਖ ਕੇ ਆਉਣੀ ਹੈ।
ਨਹੀਂ, ਹੁਣ ਉਹ ਗੀਤ ਸੁਣਨਾ ਸਾਰਿਆਂ ਨੇ ਕਿਹਾ ਸੀ, ਉਹ ਗੀਤ ਸੁਣਨਾ।
ਸੁਣਾ ਦਿਓ।
ਕਿਹੜਾ ਦ- ਫਿਲਮ ਦਾ ਸੁਣਾ ਦਈਏ?
ਹਾਂ, ਫਿਲਮ ਦਾ, ਜੋ ਫਿਲਮ ਵਿੱਚ ਸੀ।
ਚਲੋ ਭਾਜੀ, ਕੀ ਸੁਣਾ ਦਿੰਦੇ ਆ? ਕਿਹੜਾ ਸੁਣਾਈਏ ਫਿਰ? ਉਹ ਸੁਣਾ ਦਿੰਦੇ ਆ, ਦਿਲ ਮੇਰਾ ਸੁਣਾ ਦਿੰਦੇ ਆ। ਨਹੀਂ ਯਾਰ, ਵੇ ਭੈੜਾ ਸੁਣਾ ਦਿੰਦੇ ਆ, ਹੈਨਾ?
ਜਿਹੜੇ ਗਾਣੇ ਨਾਲ ਤੁਹਾਨੂੰ ਪਿਆਰ ਹੋ ਜਾਂਦਾ।
ਆਏ ਹਾਏ ਯਾਰ, ਤੁਸੀਂ ਬਹੁਤ ਸੋਹਣੇ ਹੋ ਯਾਰ, ਬੜੇ ਚੰਗੇ ਹੋ ਤੁਸੀਂ ਯਾਰ। ਹਾਂ।
ਡਿੱਗ ਪੈਣਾ ਵਾ।
ਡਾਡੇ ਪੈਂਡਿਆਂ ਨੇ ਕੀਤਾ ਮਜਬੂਰ ਐ, ਕੀਤੀ ਆਸ ਵੀ ਦਿਲਾਂ ਦੀ ਚੂਰ ਚੂਰ ਐ। ਅੱਲਾ ਗੱਲ ਨਾ ਸਾਨੂੰ ਮਨਜ਼ੂਰ ਐ, ਅੱਲਾ ਗੱਲ ਨਾ ਸਾਨੂੰ ਮਨਜ਼ੂਰ ਐ। ਵੇ ਕਾਹਦਾ ਵੈਰ ਕੱਢਣਾ ਈ ਸਾਡੇ ਨਾਲ ਵੇ ਵਿਛੋੜਿਆ, ਹਾਏ ਭੈੜਿਆ, ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨਹੀਂ ਜੋੜਿਆ, ਹਾਏ ਭੈੜਿਆ, ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨਹੀਂ ਜੋੜਿਆ।
Thank you ਜੀ।
ਫਿਲਮ ਦੇ ਡਾਇਰੈਕਟਰ ਸਾਹਿਬ ਨੇ ਇਹਨਾਂ ਨਾਲ।
ਹਾਂਜੀ, ਪੁੱਛੋ ਸਵਾਲ।
ਬੱਸ में बैठे।
ਬਸ ਬਸ।
ਇਧਰ ਨਾ।
ਹਾਂਜੀ।
ਅੱਛਾ, ਜਿੱਧਰ ਨੂੰ ਜਾਣਾ ਇਹਨੂੰ ਨਾਲ ਨਾਲ
ਭਾਈ, ਉਹ
ਭਾਜੀ, ਆਵਾਜ਼ ਨਹੀਂ ਤੁਹਾਨੂੰ ਤੇ ਪੱਕਾ ਲਾ ਦਿੰਦੇ ਨਾ ਇੱਥੇ ਲਾਉਣਾ।
ਵਾਹ ਜੀ ਵਾਹ। ਕੀ ਬਾਤ, ਆਓ।
ਹਾਂਜੀ ਜੀ ਭਾਜੀ, ਗੁਰੂ ਭਾਈ ਨਾਲ ਕੰਮ ਇਹਨਾਂ ਨੇ ਤੁਹਾਡੇ ਨਾਲ ਕੀਤਾ ਫਿਲਮ ਦੇ ਵਿੱਚ, ਮੈਨੂੰ ਇਹ ਦੱਸੋ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਤੁਹਾਡੇ ਨਾਲ?
ਬਹੁਤ ਹੀ ਵਧੀਆ। ਗੁਰੂ ਨਾਲ ਕੰਮ ਕਰਨਾ ਮਤਲਬ ਅ, ਸਭ ਤੋਂ ਪਹਿਲੀ ਗੱਲ ਹੈ ਵੀ ਅ, ਪੰਜਾਬ ਦੇ ਵਿੱਚ ਬੜੇ ਅੱਛੇ ਅੱਛੇ ਐਕਟਰ ਕੰਮ ਕਰਦੇ ਨੇ, ਬੜਾ ਅੱਛਾ ਸਿਨੇਮਾ ਬਣ ਰਿਹਾ, but still we need very good faces. ਤੇ ਸਾਨੂੰ ਬੜੀ ਦੇਰ ਤੋਂ ਵੇਟ ਸੀਗੀ ਤੇ ਉਹ ਵੇਟ ਮੈਨੂੰ ਲੱਗਦਾ ਪੂਰੀ ਹੋਈ ਗੁਰੂ ਦੇ ਰੂਪ 'ਚ।
ਕਿੰਨੇ ਚਿਰ ਬਾਅਦ ਹੋਈ?
ਇਹ ਸਗੋਂ ਤੁਸੀਂ ਦੱਸੋ, ਇੰਨਾ ਟਾਈਮ ਹੋ ਗਿਆ। ਭਾਜੀ ਹਰਦੀਪ ਨੇ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦੇ ਗੁਰੂ ਦੇ ਰੂਪ, ਗੁਰੂ ਨੂੰ ਜਦੋਂ ਅਸੀਂ ਪ੍ਰੋਫਾਈਲ ਵੇਖਦੇ ਆਂ ਲੱਗਦਾ ਯੰਗ ਧਰਮਿੰਦਰ ਹੈ, ਹੈਨਾ? ਤੇ ਕੋਈ
ਬਿਲਕੁਲ, ਤੁਸੀਂ ਸੱਚਮੁੱਚ ਪਰਦੇ ਤੇ ਵੇਖੋਗੇ ਕਿ ਧਰਮ ਭਾਜੀ ਜਿੱਦਾਂ ਨਾ ਜਵਾਨੀ ਵੇਲੇ ਤੇ ਤੁਹਾਨੂੰ ਨਜ਼ਰ ਆਉਣਗੇ।
ਕੀ ਬਾਤ ਹੈ।
ਕਿ ਅਸੀਂ ਉੱਥੇ ਵੇਖ
ਹਾਂਜੀ।
ਸੋ ਬਹੁਤ ਅੱਛਾ ਪਰਫਾਰਮਰ ਔਰ ਬਹੁਤ ਪੈਨ ਇੰਡੀਆ ਕਹਿ ਲਓ ਤੁਸੀਂ, ਪੈਨ ਨੈਸ਼ਨਲ ਇੰਟਰਨੈਸ਼ਨਲ ਸਟਾਰ ਪੰਜਾਬੀ ਸਿਨੇਮੇ ਨੂੰ ਮਿਲਣ ਜਾ ਰਿਹਾ ਤੇ ਇਹ ਬੜੀ ਸੋਹਣੀ ਗੱਲ ਹੈ, ਸਾਨੂੰ ਲੋੜ ਸੀ ਤੇ thank you Guru.
Thank you ਭਾਜੀ।
Shahkot ਤੁਸੀਂ ਆਪ ਲਿਖੀ ਹੋਈ ਹੈ?
ਹਾਂਜੀ।
ਠੀਕ ਹੈ ਜੀ। ਦਿਮਾਗ ਦੇ ਵਿੱਚ ਕਨਸੈਪਟ ਜਦੋਂ ਲਿਖਦੇ ਆ, ਇੱਕ ਫੇਸ ਹੁੰਦਾ ਵੀ ਹਾਂ, ਇਸ ਫੇਸ ਦੇ ਕੋਲੋਂ ਆਪਾਂ ਇਹ ਕੰਮ ਕਰਵਾਉਣਾ, ਠੀਕ ਹੈ ਨਾ? ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਕਾਫੀ ਟਾਈਮ ਬਾਅਦ ਇਹਨਾਂ ਦੇ ਨਾਲ ਕੰਮ ਕੀਤਾ, ਜਦੋਂ ਕਿ ਤੁਸੀਂ ਕਾਫੀ ਟਾਈਮ ਪਹਿਲਾਂ ਇਹਨਾਂ ਨੂੰ ਵੀ ਦੱਸਿਆ, ਵਨ ਲਾਈਨ ਸੁਣਾਈ, ਤੇ ਕਿੰਨਾ ਕੁ ਲੰਬਾ ਸਫ਼ਰ ਰਿਹਾ ਇਹਦੇ ਵਿੱਚ?
ਜੀ, ਮੈਨੂੰ ਲੱਗਦਾ ਇੱਕ ਸਾਲ ਲੱਗ ਗਿਆ ਸਾਰੀਆਂ ਡਿਸਕਸ਼ਨਸ ਕਰਦਿਆਂ, ਜੈਮਿੰਗ ਕਰਦਿਆਂ, ਕੈਰੈਕਟਰਸ, ਸਾਰੇ ਫਿਲਮ ਦੀ ਮਿਊਜ਼ਿਕ ਨੂੰ ਗੱਲ ਕਰਦਿਆਂ। ਇੱਕ ਵਰਕਸ਼ਾਪ ਸੀਗੀ, ਸਾਰਿਆਂ ਨੇ ਸਾਰਿਆਂ ਦੀ ਸੁ- ਸ਼ਮੂਲੀਅਤ ਸੀਗੀ, ਭਾਜੀ ਬੈਠੇ, ਸਾਰੇ ਜਣੇ ਬੈਠੇ ਤੇ ਡਿਸਕਸ਼ਨ ਕਰਦੇ ਕਰਾਂਦੇ ਫਿਲਮ ਬਣੀ ਹੈ। ਸਾਰਿਆਂ ਦੇ ਨਾਲ ਅ, ਸਾਰੇ ਕੈਰੈਕਟਰਸ ਦੀ ਗੱਲ ਕਰਦਿਆਂ ਤੇ ਮੈਨੂੰ ਲੱਗਦਾ ਇੱਕ ਅੱਛੀ ਬੜੀ ਖੂਬਸੂਰਤ ਜਰਨੀ ਰਹੀ ਹੈ ਜਿਹਦੇ ਵਿੱਚ ਸਾਰਿਆਂ ਨੇ ਇੰਜੋਏ ਕੀਤਾ। ਜਰਨੀ ਬੜੀ ਖੂਬਸੂਰਤ ਸੀਗੀ ਤੇ ਫਿਲਮ ਵੀ ਬੜੀ ਖੂਬਸੂਰਤ ਬਣੀ ਹੈ। ਬਾਕੀ ਤੁਸੀਂ ਵੇਖ ਕੇ ਦੱਸੋ।
ਸਭ ਤੋਂ ਵੱਡੀ ਗੱਲ ਇਹ ਵੀ ਤਕਰੀਬਨ ਸੈੱਟ ਤੇ ਤੁਸੀਂ ਅੱਸੀ ਪਰਸੈਂਟ ਸਾਰੇ ਮਝੈਲ ਹੀ ਸੀ।
ਮਜ਼ਾ ਆਇਆ ਸੀ।
ਤੇ ਮਾਹੌਲ ਫਿਰ ਜਿੱਥੇ ਮਾਝੇ ਵਾਲੇ ਹੋਣ,
ਮਾਝੇ ਵਾਲੇ।
ਸੋ ਇਸ ਕਰਕੇ ਤੁਸੀਂ ਦੋ ਵਾਰੀ ਫਿਲਮ ਵੇਖ ਕੇ ਆਏ।
ਗੱਲ ਚਾਰ।
ਕੁੜਤਾ, ਸੱਭਿਆਚਾਰ ਨੂੰ ਦਰਸਾਉਂਦੇ ਕੱਪੜੇ ਵੀ ਪਾਏ ਹੋਏ।
ਦਰਸ਼ਕਾਂ ਨੂੰ ਇਹ ਅਪੀਲ ਆ ਜੀ, ਅ, ਇੱਕ ਤੇ ਆਪਣੇ ਮਮ ਡੈਡ ਦਾ ਖਿਆਲ ਰੱਖੋ ਜੀ, ਤੁਸੀਂ ਅ, ਪਰਿਵਾਰ ਦੇ ਨਾਲ ਰਲ ਮਿਲ ਕੇ ਰਿਹਾ ਕਰੋ, ਅ, ਜਿਹੜਾ ਤੁਹਾਡਾ ਡ੍ਰੀਮ ਆ ਉਹਨੂੰ ਪੂਰਾ ਕਰੋ, ਉਹਦੇ ਲਈ ਮਿਹਨਤ ਕਰੋ। ਤੇ ਜੇ ਸ਼ੁੱਕਰਵਾਰ ਨੂੰ ਤੁਹਾਡੇ ਕੋਲ ਐਕਸਟਰਾ ਪੈਸੇ ਹੈਗੇ ਨੇ ਤੇ ਟਾਈਮ ਹੈਗਾ ਤੇ ਫਿਲਮ ਸਾਡੀ ਦੇਖ ਕੇ ਆਇਓ, ਕਿਉਂਕਿ ਨਹੀਂ ਜੀ, ਹੱਸਣਾ ਨਹੀਂ, ਟਾਈਮ ਹੋਏਗਾ, ਪੈਸੇ ਹੋਣਗੇ ਤਾਂ ਹੀ ਦੇਖਣ ਜਾਓਗੇ ਨਾ, ਜੇ ਤੁਸੀਂ ਟਿਕਟਾਂ ਮੰਗ ਲੀਆਂ। ਨਹੀਂ ਨਹੀਂ, ਮੈਂ ਵੈਸੇ ਹੀ ਉਹ ਕਹਿ ਰਿਹਾ ਵਾਂ।
ਇਹ ਤੇ ਤੁਸੀਂ ਇਨਡਾਇਰੈਕਟ ਜਿਹਨੂੰ ਸੁਣਾਉਣਾ ਹੀ ਕਹਿ।
ਨਹੀਂ ਨਹੀਂ, ਮੈਂ ਵੈਸੇ ਮੈਂ ਵੈਸੇ ਹੀ ਗੱਲ ਇੱਦਾਂ ਕਰਦਾ, ਉਹ ਮੈਂ ਵੈਸੇ ਹੀ ਇੱਦਾਂ ਗੱਲ ਕਰਦਾ।
ਉਹਨਾਂ ਦਾ ਸਾਥ ਨਾ ਦੋ, ਤੁਸੀਂ ਮੇਰੇ ਨਾਲ ਰਹਿਣਾ।
ਤੁਸੀਂ ਪੱਤਰਕਾਰ।
ਆ ਲੈ, ਆਹ ਹੀ ਗੱਲ ਤੇ
ਫਿਲਮ ਦੇ ਚੱਕਰ 'ਚ ਲੜ ਨਾ ਪਿਓ ਆਪਸ 'ਚ।
ਤੇ ਫਿਲਮ ਜ਼ਰੂਰ ਦੇਖਿਆ ਕਿਉਂਕਿ ਕਿਉਂਕਿ ਇੱਕ ਤਾਂ ਫਿਲਮ ਆਪਾਂ ਬਹੁਤ ਡਿਫਰੈਂਟ ਬਣਾਈ ਹੈ।
ਮੁੜ ਕੇ ਵੱਡੀ ਖਬਰ ਇੱਥੇ।
ਇਹ ਇਹ ਸੱਚੀ 'ਚ ਸਿਨੇਮਾ ਬਣਾਇਆ ਵਾ। ਇਹਦੀ ਟੇਕਿੰਗ ਤੋਂ ਲੈ ਕੇ, ਇਹਦੇ ਕਾਸਟਿਊਮਸ ਤੋਂ ਲੈ ਕੇ, ਲੋਕੇਸ਼ਨਸ ਤੋਂ ਲੈ ਕੇ, ਹਰ ਚੀਜ਼, ਆਰਟ ਤੋਂ ਲੈ ਕੇ ਹਰ ਚੀਜ਼ ਦਾ ਧਿਆਨ ਰੱਖਿਆ ਗਿਆ। ਨਾਲੇ ਸਾਡੇ ਨਾਲ ਪ੍ਰੋਡਿਊਸਰ ਮੁੰਡਾ ਕਲਕੱਤੇ ਦਾ ਜੁੜਿਆ ਜੀ, ਤੇ ਮੈਂ ਨਹੀਂ ਚਾਹੁੰਦਾ ਉਹ ਭੱਜੇ, ਤੇ ਇਸ ਕਰਕੇ ਤੁਸੀਂ ਫਿਲਮ ਦੇਖੋ ਤਾਂ ਕਿ ਇੱਦਾਂ ਦੇ ਹੋਰ ਪ੍ਰੋਡਿਊਸਰ ਵਧੀਆ ਆਉਣ ਤੇ ਆਪਾਂ ਆਪਣੇ ਸਿਨੇਮੇ ਨੂੰ ਵਧੀਆ ਤਰੀਕੇ ਦੇ ਨਾਲ ਅ, ਪੇਸ਼ ਕਰ ਸਕੀਏ, ਨਵੀਆਂ ਨਵੀਆਂ ਸਟੋਰੀਆਂ ਕਰ ਸਕੀਏ ਤੇ ਆਪਣੇ ਸਿਨੇਮੇ ਨੂੰ ਹੋਰ ਗਾਂਹ ਗਾਂਹ ਨਵਾਂ ਕਦਮ ਵੱਲ ਲੈ ਕੇ ਜਾ ਸਕੀਏ।
ਇੱਕ ਹੋਰ ਵੀ ਹੈਗਾ।